Kunwar Abhyuday Pratap Singh ਦੀ ਬੀਤੀ ਕੱਲ੍ਹ dastarbandi ਹੋਈ ਹੈ ਔਰ ਉਦੋਂ ਤੋਂ ਲੈ ਕੇ ਲਗਾਤਾਰ ਚਰਚਾ ਹੋ ਰਹੀ ਹੈ। ਚਰਚਾ ਇਸ ਗੱਲ ਦੀ ਹੋ ਰਹੀ ਹੈ ਕਿ ਬਹੁਤ ਸਾਰੇ sajjan ਇਹ ਕਹਿਣ ਡਏ ਆ ਕਿ ਬੜੇ ਸ਼ਾਨੋ ਸ਼ੌਕਤ ਦੇ ਨਾਲ, ਬੜੇ ਇੱਕ ਖਾਲਸਾਈ ਜਾਹੋ ਜਲਾਲ ਦੇ ਨਾਲ ਉਹ ਸਾਰਾ ਸਮਾਗਮ ਨੇਪਰੇ ਚੜ੍ਹਿਆ ਔਰ ਸਿੱਖਾਂ ਦੇ ਅੰਦਰ gulami ਇਸ ਕਦਰ ਸਿੱਖਾਂ ਦੇ ਹੱਡਾਂ ਦੇ ਅੰਦਰ ਤੱਕ ਘਰ ਕਰ ਚੁੱਕੀ ਹੈ ਕਿ ਉਹਨਾਂ ਨੂੰ ਜਿਹੜਾ ਬੀਤੀ ਕੱਲ੍ਹ ਵਾਲਾ ਸਮਾਗਮ ਸੀਗਾ ਵੀ ਉਹਦੇ ਵਿੱਚੋਂ badshahat ਦਾ ਝਲਕਾਰਾ ਨਜ਼ਰ ਹੀ ਨਹੀਂ ਆਉਂਦਾ ਹੈਗਾ, ਕਿਉਂਕਿ ਸਿੱਖਾਂ ਨੂੰ ਹੁਣ ਆਦਤ ਨਹੀਂ ਰਹੀ ਹੈਗੀ। ਸਿੱਖਾਂ ਨੇ azadi ਦੇ ਪਰਵਾਨਿਆਂ ਨੂੰ ਵੇਖਿਆ ਹੀ ਨਹੀਂ ਹੈਗਾ। ਸਿੱਖਾਂ ਨੇ ਉਹ ਜਿਹੜਾ badshahat ਵਾਲਾ ਨਜ਼ਾਰਾ ਹੈਗਾ, ਜਿਹੜਾ ਉਹ ਲੁਤਫ ਉਹਨੂੰ ਮਾਣਿਆ, ਉਹਨੂੰ ਮਹਿਸੂਸ ਹੀ ਨਹੀਂ ਕੀਤਾ ਹੈਗਾ। ਐਉਂ ਬਹੁਤ ਸਾਰੇ ਲੋਕ ਸਮਝਦੇ ਆ। ਔਰ ਖਾਸ ਕਰਕੇ ਮੈਂ ਵੇਖਿਆ ਬੀਤੀ ਕੱਲ੍ਹ ਆਪਾਂ ਜਦੋਂ ਗੱਲਬਾਤ ਕੀਤੀ ਸੀਗੀ ਨਾ, ਤੇ ਥੱਲੇ ਕੁਛ ਜਣਿਆਂ ਨੇ ਕਮੈਂਟਸ ਕੀਤੇ ਹੈਗੇ ਆ। ਮੈਂ ਸਾਰੇ ਤਾਂ ਨਹੀਂ ਪੜ੍ਹ ਸਕਿਆ, ਮੈਂ ਕੁਝ ਕਮੈਂਟਸ ਜ਼ਰੂਰ ਪੜ੍ਹੇ ਹੈਗੇ ਆ। ਫੇਸਬੁੱਕ ਦੇ ਉੱਪਰ ਵੀ ਉਹ ਵੀਡੀਓ ਪਾਈ ਸੀ ਕੱਲ੍ਹ ਮੈਂ, ਤੇ ਉਹਦੇ ਵਿੱਚੋਂ ਕੁਝ sajjan ਇਹ ਗੱਲ ਕਹਿ ਰਹੇ ਹੈਗੇ ਆ। ਦੇਖੋ, ਮੈਂ ਬਕਾਇਦਾ ਉਹਦੇ ਵਿੱਚ ਜ਼ਿਕਰ ਵੀ ਕੀਤਾ ਸੀਗਾ ਕਿ ਆਪਾਂ ਇੱਥੇ ਬੈਠ ਕੇ azadi ਦੀ ਗੱਲਬਾਤ ਵੀ ਕਰਦੇ ਹਾਂ। ਜਿਹੜੇ azadi ਦੇ ਪਰਵਾਨੇ ਹੈਗੇ ਆ, ਜਿਹੜੇ ਮੁਲਕ ਆਜ਼ਾਦ ਹੋ ਗਏ, ਆਜ਼ਾਦ ਮੁਲਕ ਦੇ ਵਿੱਚ ਫਿਰ ਜਦੋਂ ਉਹਨਾਂ ਨੂੰ ਲੱਗਾ ਕਿ ਨਹੀਂ, ਅਸੀਂ ਕਾਹਦੇ ਆਜ਼ਾਦ ਹੋਏ ਆ, ਅਸੀਂ ਆਜ਼ਾਦ ਨਹੀਂ ਹੋਏ ਆ, ਅਸੀਂ ਔਰ ਸਾਡੇ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਲੋਕ ਅੱਜ ਵੀ ਇੱਥੇ ਗੁਲਾਮਾਂ ਵਰਗਾ ਜੀਵਨ ਬਸਰ ਕਰਨ ਡਏ ਆ ਔਰ ਸਾਨੂੰ ਮੁੜ ਆਜ਼ਾਦ ਹੋਣਾ ਪੈਣਾ। ਸੋ ਆਜ਼ਾਦ ਮੁਲਕ ਦੇ ਵਿੱਚ ਵਸਣ ਵਾਲੇ ਲੋਕਾਂ ਨੇ ਵੀ gulami ਨੂੰ ਮਹਿਸੂਸ ਕੀਤਾ ਔਰ ਉਹਨਾਂ ਨੂੰ ਇਹ ਲੱਗਾ ਕਿ ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ ਔਰ ਸਾਨੂੰ ਆਜ਼ਾਦ ਹੋਣਾ ਚਾਹੀਦਾ, ਔਰ ਉਹ azadi ਵਾਲੇ ਰਾਹ ਦੇ ਉੱਪਰ ਤੁਰ ਪਏ ਬਕਾਇਦਾ। ਮੈਂ ਬਕਾਇਦਾ ਜ਼ਿਕਰ ਕੀਤਾ ਸੀਗਾ ਕਿ ਮੈਂ ਆਪ ਵੀ ਕਈ ਕੇਸ ਭੁਗਤੇ ਆ ਔਰ ਹਾਲੇ ਵੀ ਕੋਰਟ ਕਚਹਿਰੀਆਂ ਦੇ ਚੱਕਰ ਲਾਉਣ ਡਏ ਆ, ਪਰ ਬਾਵਜੂਦ ਇਹਦੇ ਜਾਂ ਤੇ ਸਾਨੂੰ ਉਹ ਜਿਹੜੇ ਇੱਦਾਂ ਲਿਖਦੇ ਆ ਜਾਂ ਜਿਹੜੇ ਇੱਦਾਂ ਕਹਿੰਦੇ ਹੈਗੇ ਆ, ਉਹਨਾਂ ਨੂੰ ਇਤਿਹਾਸ ਦੇ ਬਾਰੇ ਕੋਈ ਸਮਝ ਨਹੀਂ ਹੈਗੀ, ਜਾਂ ਫਿਰ ਉਹ ਆਪ ਥਾਣੇ ਮੋਹਰਦੀ ਕਦੀ ਕੱਟਾ ਲੈ ਕੇ ਨਹੀਂ ਲੰਘੇ ਹੈਗੇ। ਮੈਂ ਸ਼ੁੱਧ ਪੰਜਾਬੀ ਜਿਹੀ ਦੇ ਵਿੱਚ ਗੱਲ ਕਰਾਂ, ਉਹਨਾਂ ਨੂੰ ਅਹਿਸਾਸ ਹੀ ਨਹੀਂ ਹੈਗਾ। ਦੇਖੋ, ਜਦੋਂ ਤੁਸੀਂ ਉਹਨਾਂ ਰਾਹਾਂ ਦੇ ਪੰਧੀ ਹੁੰਦੇ ਹੋ, ਜਦੋਂ ਤੁਸੀਂ ਇੱਥੇ ਆਪਣੇ ਦਿਮਾਗ ਦੇ ਵਿੱਚ, ਇੱਥੇ ਆਪਣੇ ਦਿਲ ਦੇ ਵਿੱਚ ਤੁਸੀਂ ਉਸ ਕਿਸਮ ਦਾ ਸੁਪਨਾ ਸਿਰਜਿਆ ਹੁੰਦਾ ਹੈ ਨਾ, ਜਿਹਨੂੰ ਸਹੀ ਮਾਇਨਿਆਂ ਦੇ ਵਿੱਚ ਸਿੱਖ ਰਾਜ ਜਾਂ ਆਜ਼ਾਦ ਮੁਲਕ ਜਾਂ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਣਾ, ਔਰ ਕਿਹਨਾਂ ਰਾਹਾਂ ਦੇ ਵਿੱਚੋਂ ਲੰਘ ਕੇ ਤੁਸੀਂ ਉਸ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਜਿੱਥੇ ਜਾ ਕੇ ਲੈਣਾ ਹੁੰਦਾ ਹੈਗਾ, ਜਿਹੜੀ ਉਹ ਮੰਜ਼ਿਲ ਹੁੰਦੀ ਹੈ, ਤੁਸੀਂ ਉੱਥੇ ਜਾ ਕੇ ਬਹਿਣਾ ਹੁੰਦਾ ਆ। ਉਹਨਾਂ ਤੋਂ ਵਧੇਰੇ ਅਹਿਸਾਸ ਇਸ ਚੀਜ਼ ਦਾ ਹੋਰ ਕਿਸੇ ਨੂੰ ਭਲਾ ਦੱਸੋ ਜੀ ਕਿੰਨਾ ਹੋ ਸਕਦਾ ਕਿਸੇ ਨੂੰ ਭਲਾ? ਜਿਹੜੇ ਸਮੁੰਦਰ ਤੋਂ ਬਾਹਰ ਬੈਠੇ ਹੁੰਦੇ ਆ, ਉਹਨਾਂ ਨੂੰ ਕਾਹਦਾ ਅਹਿਸਾਸ? ਉਹਨਾਂ ਨੂੰ ਉਸ ਚੀਜ਼ ਦਾ ਅਹਿਸਾਸ ਨਹੀਂ ਹੁੰਦਾ ਹੈਗਾ ਕਿ ਜਦੋਂ ਸਮੁੰਦਰ ਦੇ ਵਿੱਚ ਜਦੋਂ ਜਾਂਦੇ ਹੋ ਤਾਂ ਉਸ ਵੇਲੇ ਦਾ ਜਿਹੜਾ ਅਹਿਸਾਸ ਹੁੰਦਾ ਹੈਗਾ ਆ, ਉਹ ਉਹਨਾਂ ਨੂੰ ਹੀ ਪਤਾ ਹੁੰਦਾ ਹੈਗਾ ਜਿਹੜੇ ਸਮੁੰਦਰ ਦੇ ਵਿੱਚ ਤਾਰੀਆਂ ਲਾਉਣ ਡਏ ਹੁੰਦੇ ਆ। ਪਰ ਕਿਨਾਰੇ ਦੇ ਕੰਢੇ ਉੱਪਰ ਬੈਠ ਕੇ ਤੁਸੀਂ ਜੋ ਮਰਜ਼ੀ ਲਿਖੀ ਚੱਲੋ। ਹੁਣ ਮੈਂ ਕੁਝ ਖਾਸ ਗੱਲਾਂ ਕਰਨੀਆਂ ਨੇ ਜਿਨ੍ਹਾਂ ਨੂੰ ਲੱਗਦਾ ਕਿ ਉਸ ਸਮਾਗਮ ਦੇ ਵਿੱਚੋਂ badshahat ਝਲਕਦੀ ਪਈ ਸੀਗੀ। ਤੁਸੀਂ ਮੈਨੂੰ ਇਹ ਦੱਸਿਓ, ਉਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਵਾਲੇ ਲੋਕਾਂ ਦੇ ਚਿਹਰੇ ਮੋਹਰੇ ਵੇਖ ਕੇ ਉਹ ਕੌਣ-ਕੌਣ ਹੈਗੇ ਆ, ਕਿਹੜੇ ਕਿਹੜੇ ਬੰਦੇ ਕਿਹੜੀ ਕਿਹੜੀ ਧਿਰ ਦੇ ਨਾਲ ਜੁੜੇ ਹੋਏ ਆ, ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਉੱਥੇ ਹਾਜ਼ਰ ਹੋਈਆਂ ਸੀਗੀਆਂ, ਤਾਂ ਤੁਸੀਂ ਮੈਨੂੰ ਦੱਸਿਓ ਵੀ ਉਹ ਸ਼ਖਸੀਅਤਾਂ ਇੱਦਾਂ ਦੀ ਕਿਸੇ ਥਾਂ ਦੇ ਉੱਪਰ ਹਾਜ਼ਰ ਹੋ ਸਕਦੀਆਂ ਨੇ, ਸ਼ਮੂਲੀਅਤ ਕਰ ਸਕਦੀਆਂ ਨੇ, ਜਿਸ ਜਗ੍ਹਾ ਦੇ ਉੱਪਰ ਖਾਲਸਾਈ ਰਾਜ ਕੇ ਬੋਲਬਾਲਿਆਂ ਦੇ ਝਲਕਾਰੇ ਨਜ਼ਰ ਆਉਂਦੇ ਹੋਣ ਜਾਂ ਆਉਣੇ ਹੋਣ?
ਬਿਆਸ ਡੇਰੇ ਵਾਲੇ ਬਾਬਾ ਜੀ, ਤੁਹਾਨੂੰ ਲੱਗਦਾ ਹੈ ਕਿ ਉਹ ਬਿਆਸ ਡੇਰੇ ਵਾਲੇ ਉਹ ਇੱਦਾਂ ਦੀ ਥਾਂ ਦੇ ਉੱਪਰ ਕਿਤੇ ਜਾ ਸਕਦੇ ਆ? ਪੰਜਾਬ ਦੇ ਵਿੱਚ ਜਾਂ ਪੰਜਾਬੋਂ ਬਾਹਰ ਜਿੱਥੇ ਵੀ ਕੋਈ azadi ਦਾ ਸੰਘਰਸ਼ ਸਿੱਖ ਲੜ ਰਹੇ ਹੈ, ਤੁਸੀਂ ਮੈਨੂੰ ਦੱਸੋ ਕਦੀ ਉਸ ਸੰਘਰਸ਼ ਦਾ ਹਿੱਸਾ ਬਣੇ ਆ? ਉਸ ਸੰਘਰਸ਼ ਦੇ ਜਿਹੜੇ ਪਾਂਧੀ ਹੈ, ਉਹਨਾਂ ਪਾਂਧੀਆਂ ਦੇ ਵੱਲੋਂ ਜਿਹੜੇ ਪ੍ਰੋਗਰਾਮ ਉਲੀਕੇ ਜਾਂਦੇ ਆ, ਕੋਈ ਜੱਦੋ ਜਹਿਦ ਕੀਤੀ ਜਾਂਦੀ ਹੈ, ਜਦੋਂ ਆਪਣੀ azadi ਦੇ ਵਾਸਤੇ ਕੋਈ ਮਾਰਚ ਕੱਢੇ ਜਾਂਦੇ ਆ, ਉਹਨਾਂ ਮਾਰਚਾਂ ਦੇ ਵਿੱਚ ਉਹ ਸ਼ਾਮਿਲ ਹੁੰਦੇ ਆ ਭਲਾ ਦੱਸੋ ਤੁਸੀਂ ਮੈਨੂੰ? ਜਿਹੜੇ ਪੰਜਾਬ ਦੇ ਇਸ ਵੇਲੇ ਦੇ ਰਾਜਪਾਲ ਹੈਗੇ ਆ, ਕੌਣ ਆ ਜੀ ਭਲਾ? ਕਟਾਰੀਆ ਸਾਹਿਬ ਸ਼ਾਇਦ ਹੈ ਨਾ, ਉਹ ਕਿਹੜੀ ਪਾਰਟੀ ਵੱਲੋਂ ਜੀ ਭਲਾ? ਕੌਣ ਲਾਉਂਦਾ ਪੰਜਾਬ ਦਾ ਰਾਜਪਾਲ ਭਲਾ? ਪੰਜਾਬ ਦੇ ਰਾਜਪਾਲ ਦੀ ਨਿਯੁਕਤੀ ਕੌਣ ਕਰਦਾ ਹੈਗਾ? ਅੱਛਾ, ਤੁਸੀਂ ਸਰਚ ਕਰਿਓ ਮਾੜੀ ਜਿਹੀ, ਜਦੋਂ ਆਪਾਂ ਗੱਲ ਕਰਦੇ ਨਾ, ਲੈ ਇਹ ਤਾਂ ਐਵੇਂ ਹੀ ਲੱਗੇ ਹੋਆ ਕਰਨ। ਮੈਂ ਇੱਕ ਥੱਲੇ ਕਿਸੇ ਨੇ ਕਮੈਂਟ ਕੀਤਾ ਹੋਇਆ ਸੀਗਾ, ਪੜ੍ਹਿਆ ਮੈਂ, ਉਹ ਕਹਿੰਦਾ ਹਾਥੀ ਤੁਰਦੇ ਰਹਿੰਦੇ ਹੁੰਦੇ ਆ, ਕੁੱਤੇ ਭੌਂਕਦੇ ਰਹਿੰਦੇ ਹੁੰਦੇ ਆ। ਮਤਲਬ ਕਿ ਮੈਂ ਕੁੱਤਾ ਆ ਤੇ ਉਹਨੂੰ ਲੱਗਦਾ ਕਿ ਮੈਂ ਆਪ ਵੀ ਹਾਥੀ ਆ। ਮੈਂ ਉਸ ਹਾਥੀ ਨੂੰ ਪੁੱਛਣਾ ਚਾਹੁੰਦਾ ਕਿ ਕੁੱਤਾ ਤੇ ਅੱਜ ਫੇਰ ਭੌਂਕ ਰਿਹਾ, ਅਸੀਂ ਲਗਾਤਾਰ ਭੌਂਕ ਰਹੇ ਹਾਂ, ਠੀਕ ਹੈ। ਤੁਸੀਂ ਮੈਨੂੰ ਦੱਸਿਓ ਕਿ ਤੁਸੀਂ ਹਾਥੀ ਬਣ ਕੇ ਕਦੀ ਕਿਸੇ ਥਾਣੇ ਮੋਹਰ ਦੀ ਕੱਟਾ ਲੈ ਕੇ ਲੰਘੇ ਹੋ? ਤੁਸੀਂ ਕਦੀ ਉੱਦਾਂ ਦਾ ਸੇਕਾ ਲਵਾਇਆ ਆਪਦੇ ਪਿੰਡੇ ਨੂੰ? ਅੱਛਾ, ਇਸ ਤੋਂ ਇਲਾਵਾ ਜਿਹੜੇ ਹੋਰ ਬੰਦੇ ਉੱਥੇ ਹਾਜ਼ਰ ਹੋਏ ਸੀਗੇ ਬੀਤੀ ਕੱਲ੍ਹ ਵਾਲੇ ਉਸ ਪ੍ਰੋਗਰਾਮ ਦੇ ਵਿੱਚ, ਉਹਨਾਂ ਦੇ ਵਿੱਚ ਨਾਮਧਾਰੀ ਸੰਪਰਦਾ ਵਾਲੇ ਉਹ ਵੀ ਉੱਥੇ ਗਏ ਹੈਗੇ ਆ। ਤੁਸੀਂ ਦੱਸੋ ਜੀ, ਉਹ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਹੀ ਨਹੀਂ ਮੰਨਦੇ ਹੈਗੇ, ਉਹ ਤੇ 10ਵਾਂ, ਉਸ ਤੋਂ ਬਾਅਦ 11ਵਾਂ, 12ਵਾਂ, 13ਵਾਂ, 14ਵਾਂ ਇੱਦਾਂ ਗੁਰੂ ਮੰਨ ਕੇ ਚੱਲਦੇ ਆ ਜੀ ਉਹ। ਤੁਸੀਂ ਦੱਸੋ ਜੀ ਭਲਾ ਮੈਨੂੰ, ਹੁਣ ਜੇ ਪੁਰਾਣੀ ਗੱਲ ਕਰ ਲਈਏ, ਪਹਿਲੇ ਸਮੇਂ ਦੇ ਵਿੱਚ ਹੋ ਸਕਦਾ ਕੋਈ ਹੋਰ ਗੱਲ ਹੋਵੇ, ਮੌਜੂਦਾ ਸਮੇਂ ਦੇ ਵਿੱਚ ਕਿਹਦੀ ਸਥਿਤੀ ਕੀ ਹੈਗੀ ਆ, ਕੌਣ ਕਿੱਥੇ ਖਲੋਤਾ ਹੈਗਾ ਆ, ਵੱਡੀ ਗੱਲ ਇਹ ਹੁੰਦੀ ਹੈ। ਔਰ ਜਿਹੜੇ ਵੰਸ਼ ਦੇ ਵਿੱਚੋਂ, ਜਿਹੜੀ ਰਿਆਸਤ ਦੇ ਜਿਹੜੇ ਵੰਸ਼ਜ ਹੈਗੇ ਆ ਪਿੱਛੇ, ਉਹਨਾਂ ਦੇ ਵਿੱਚੋਂ ਇਹ ਬੱਚਾ ਹੈਗਾ ਆ, ਉਸ ਵੰਸ਼ ਦੇ ਵਿੱਚ ਜਦੋਂ ਆਪਾਂ ਪਿੱਛੇ ਝਾਤ ਮਾਰ ਕੇ ਵੇਖਦੇ ਆ ਨਾ ਜੀ, ਮਹਾਰਾਜਾ ਰਿਪੂ ਦਮਨ ਸਿੰਘ ਜਿਹੜੇ ਕਿ ਉਸ ਵੇਲੇ ਮਹਾਰਾਜੇ ਸੀਗੇ, ਤੇ ਉਹਨਾਂ ਨੇ ਜਿਹੜਾ ਅਕਾਲੀ ਅੰਦੋਲਨ ਚੱਲਿਆ ਸੀਗਾ ਉਹਦੇ ਵਿੱਚ ਅਤੇ ਨਾਲ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਉਹਨਾਂ ਨੇ ਸਮਰਥਨ ਕੀਤਾ ਸੀਗਾ। ਔਰ ਉਸ ਤੋਂ ਬਾਅਦ ਹਾਂ, ਉਹਨਾਂ ਦਾ ਜ਼ਿਕਰ ਜ਼ਰੂਰ ਆਉਂਦਾ ਹੈਗਾ ਇਸ ਗੱਲ ਦੇ ਵਿੱਚ। ਔਰ ਤੁਸੀਂ ਸੋਚ ਕੇ ਦੇਖੋ, ਮੈਂ ਇਸ ਗੱਲ ਨੂੰ ਮਹਿਸੂਸ ਕਰ ਸਕਦਾ, ਕਿਉਂਕਿ ਜਦੋਂ ਆਪਾਂ ਜੇਲ੍ਹ 'ਚ ਆਪ ਗਏ ਹੁੰਦੇ ਆ ਨਾ, ਫਿਰ ਅਹਿਸਾਸ ਹੁੰਦਾ ਹੈਗਾ। ਕੁੱਤੇ ਹਾਥੀ ਕਿਸੇ ਨੂੰ ਕਹਿ ਦੇਣਾ ਉਹ ਸੌਖਾ ਹੀ ਹੁੰਦਾ ਹੈਗਾ, ਕੰਬਲ ਦੇ ਵਿੱਚ ਵੜੋ, ਰਜਾਈ ਦੇ ਵਿੱਚ ਬਹਿ ਕੇ ਤੁਸੀਂ ਜੋ ਮਰਜ਼ੀ ਕਮੈਂਟ ਕਰੀ ਚੱਲੋ, ਠੀਕ ਹੈ। ਅੱਛਾ, ਮੈਂ ਇਸ ਗੱਲ ਦਾ ਅਹਿਸਾਸ ਕਰ ਸਕਦਾ ਕਿਉਂਕਿ ਜੇਲ੍ਹਾਂ 'ਚ ਕਈ ਵਾਰੀ ਗਏ ਹੈਗੇ ਆ। ਉਹਨਾਂ ਨੇ ਨਾ ਜੀ, ਜਦੋਂ ਤੁਸੀਂ ਦੇਖੋ ਖਾਸ ਸਾਡੇ ਵਰਗਾ ਬੰਦਾ ਜਦੋਂ ਨਾ ਜਾਂਦਾ ਹੈਗਾ ਜੇਲ੍ਹ, ਬਹੁਤਾ ਫਰਕ ਪੈਂਦਾ, ਫਰਕ ਜ਼ਰੂਰ ਹੈਗਾ, ਜੇਲ੍ਹ ਜੇਲ੍ਹ ਹੀ ਹੁੰਦੀ ਹੈ। ਪਰ ਜਿਨ੍ਹਾਂ ਨੇ ਬੜੇ ਸੁੱਖ ਆਰਾਮ ਦੀ, ਜਿਨ੍ਹਾਂ ਨੇ ਬਾਦਸ਼ਾਹਤਾਂ, ਜਿਨ੍ਹਾਂ ਨੇ ਰਿਆਸਤਾਂ ਦੇ ਜਿਹੜੇ ਰਾਜੇ ਰਹਿ ਚੁੱਕੇ ਹੋਣ, ਜਦੋਂ ਉਹਨਾਂ ਨੂੰ ਤੰਗੀਆਂ ਝੱਲਣੀਆਂ ਪੈਂਦੀਆਂ, ਉਹ ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇ। ਉਹਨਾਂ ਨੂੰ ਤੇ ਮਾੜਾ ਜਿਹਾ ਕੰਡਾ ਵੀ ਚੁੱਭੇ ਤਾਂ ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਔਰ ਜਦੋਂ ਇਹ ਸਾਰਾ ਕੁਝ ਹੋਇਆ ਤਾਂ ਉਸ ਵੇਲੇ ਫਿਰ british government ਨੇ 1923 ਦੇ ਵਿੱਚ ਉਹਨਾਂ ਨੂੰ ਗੱਦੀ ਤੋਂ ਲਾਹਤਾ ਔਰ ਲਾਹੁਣ ਤੋਂ ਬਾਅਦ ਫਿਰ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ। ਔਰ ਰਿਪੂ ਦਮਨ ਸਿੰਘ ਮਹਾਰਾਜਾ ਉਹ ਫਿਰ ਦੇਹਰਾਦੂਨ ਵੀ ਰਹੇ। ਉਸ ਤੋਂ ਬਾਅਦ 1948 ਦੇ ਵਿੱਚ ਨਾਭੇ ਦੀ ਰਿਆਸਤ ਭਾਰਤ ਦੇ ਵਿੱਚ ਸਮਾ ਗਈ। ਔਰ ਉਸ ਤੋਂ ਬਾਅਦ ਫਿਰ ਇਹ ਪੈਪਸੂ ਸ਼ਾਰਟ ਦੇ ਵਿੱਚ ਆਪਾਂ ਬੋਲਦੇ ਆ, ਔਰ ਫੁੱਲ ਫਾਰਮ ਜਿਹੜੀ ਹੈਗੀ ਉਹ ਹੈ ਪਟਿਆਲਾ ਅਤੇ ਪੂਰਬੀ ਪੰਜਾਬ ਰਿਆਸਤਾਂ ਸੰਘ ਦਾ ਹਿੱਸਾ ਬਣੀ ਤੇ 1956 ਦੇ ਵਿੱਚ ਪੈਪਸੂ ਪੰਜਾਬ ਦੇ ਵਿੱਚ ਮਿਲ ਗਿਆ। ਔਰ ਉਸੇ ਹੀ ਲੜੀ ਦੇ ਤਹਿਤ ਰਿਪੁਦਮਨ ਸਿੰਘ ਜਿਹੜੇ ਆ ਮਹਾਰਾਜਾ, ਉਹਨਾਂ ਦੇ ਅਗਾਂਹ ਫਿਰ ਪੜਪੋਤੇ ਭਾਨੂ ਪ੍ਰਤਾਪ ਸਿੰਘ ਹੋਰਾਂ ਦਾ ਬੇਟਾ kunwar abhyuday pratap singh, ਜਿਹਦੀ ਬੀਤੇ ਕੱਲ੍ਹ dastarbandi ਹੋਈ ਹੈ। ਸੋ ਇਸ ਤਰੀਕੇ ਦੇ ਨਾਲ ਸਾਰਾ ਕੁਝ ਹੈਗਾ ਆ। ਹੁਣ dastarbandi ਮੌਕੇ ਦੇ ਉੱਪਰ ਜਿਹੜੇ ਬੰਦੇ ਹਾਜ਼ਰ ਹੋਏ ਆ, ਜਿਹੜੀਆਂ ਸ਼ਖਸੀਅਤਾਂ, ਮੈਂ ਉਹਨਾਂ ਦਾ ਜ਼ਿਕਰ ਕਰ ਰਿਹਾ ਹੈਗਾ। ਗੁਰਿੰਦਰ ਸਿੰਘ ਢਿੱਲੋਂ, ਬਿਆਸ ਡੇਰੇ ਵਾਲੇ ਮੁਖੀ। ਤੁਸੀਂ ਦੱਸੋ ਜੀ ਮੈਨੂੰ, ਮੈਂ ਪਹਿਲਾਂ ਗੱਲ ਕਰ ਹਟਿਆ, ਉਹ azadi ਦੇ ਪਰਵਾਨੇ ਆ ਭਲਾ ਜੀ? ਹੁਣ ਤੁਹਾਨੂੰ ਝਲਕਾਰਾ ਪੈਣ ਲੱਗ ਪਿਆ ਜੀ, ਉਹ ਝਲਕਾਰਾ ਹੈਗਾ ਤਾਂ ਜਿਹੜਾ ਉਹ azadi ਦੇ ਪਰਵਾਨਿਆਂ ਵਾਲਾ ਝਲਕਾਰਾ ਜਾਂ azadi badshahat ਤੁਹਾਨੂੰ ਝਲਕਣ ਡਿਆ ਪਈ, khalsa raj ਦੇ ਝਲਕਾਰੇ ਪੈਣ ਲੱਗ ਪਏ। khalsa raj ਦੇ ਹਾਮੀ ਇਸ ਵੇਲੇ ਜਿਹੜੇ ਸੰਘਰਸ਼ ਕਰਦੇ ਪਏ ਆ, ਤੁਸੀਂ ਕਦੀ ਸੋਚਿਆ ਭਲਾ ਕੱਲ੍ਹ ਤੋਂ ਲੈ ਕੇ ਹੁਣ ਤੱਕ ਭਲਾ ਖਿਆਲ ਆਇਆ? ਜੇ ਕਿਸੇ ਦੇ ਨਹੀਂ ਆਇਆ ਤਾਂ ਅੱਜ ਆ ਜਾਵੇ, ਤੁਸੀਂ ਕਮੈਂਟ ਕਰ ਦਿਓ। ਹਾਂ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਇਸ ਵੇਲੇ ਪੰਜਾਬ ਦੇ ਵਿੱਚ ਦੋ ਤਿੰਨ ਧਿਰਾਂ ਪ੍ਰਮੁੱਖ ਤੌਰ ਦੇ ਉੱਪਰ ਹੈਗੀਆਂ ਨੇ, ਜਿਨ੍ਹਾਂ ਦੇ ਬਾਰੇ ਇਹ ਗੱਲ ਕਹੀ ਜਾਂਦੀ ਹੈ ਕਿ ਉਹ azadi ਦੇ ਪਰਵਾਨੇ ਆ ਜੀ, ਉਹ azadi ਪਸੰਦ ਧਿਰਾਂ ਨੇ। ਦਲ ਖਾਲਸਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੰਦ, ਉਹਨਾਂ ਦੀ ਪਾਰਟੀ। ਹਾਲਾਂਕਿ ਬਹੁਤ ਸਾਰੇ ਲੋਕ ਉਹਨਾਂ ਦੇ ਉੱਪਰ ਇਹ ਗੱਲ ਕਰਦੇ ਆ ਕਿ ਉਹ ਖਾਲਿਸਤਾਨ ਦੀ ਗੱਲ ਨਹੀਂ ਕਰਦੇ ਹੈਗੇ, ਪਰ ਮੰਨਿਆ ਇਹੀ ਜਾਂਦਾ ਹੈਗਾ ਅੰਮ੍ਰਿਤਪਾਲ ਸਿੰਘ ਜਦੋਂ ਬਾਹਰ ਆਊ ਫਿਰ ਪਤਾ ਲੱਗ ਜਾਊਗਾ। ਔਰ ਅੰਮ੍ਰਿਤਪਾਲ ਸਿੰਘ ਜਿੰਨਾ ਸਮਾਂ ਬਾਹਰ ਸੀ ਉਸ ਵੇਲੇ ਆ, ਮੇਰੇ ਕਹਿਣ ਦਾ ਭਾਵ ਹੈ ਕਿ ਨੌਜਵਾਨੀ ਅੰਮ੍ਰਿਤਪਾਲ ਸਿੰਘ ਤੋਂ ਕਿਉਂ ਪ੍ਰਭਾਵਿਤ ਹੈ, ਇਸੇ ਕਰਕੇ ਹੈ ਨਾ ਜੀ। ਹੁਣ ਇਹਨਾਂ ਤਿੰਨਾਂ ਹੀ ਮੁੱਖ ਜਥੇਬੰਦੀਆਂ ਜਿਹੜੀਆਂ ਸਿਆਸੀ ਪਾਰਟੀਆਂ ਵੀ ਹੈਗੀਆਂ ਨੇ ਦੋ, ਔਰ ਤੁਸੀਂ ਦੱਸੋ ਮੈਨੂੰ ਉਹਨਾਂ ਦੇ ਆਗੂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਵਾਸਤੇ ਗਏ ਹੈ ਜਾਂ ਇਉਂ ਲੱਗਦਾ ਹੈਗਾ ਕਿ ਨਹੀਂ ਇਹ ਗੱਲੀਂ ਬਾਤੀਂ ਆ ਉੱਦਾਂ ਹੀ ਇਹ, ਤੇ ਅਸਲ ਵਿੱਚ ਤਾਂ ਉੱਥੇ badshahat ਝਲਕਣੀ ਸੀਗੀ, ਅਸਲ ਦੇ ਵਿੱਚ ਖਾਲਸਾਈ ਰਾਜ ਭਾਗ ਦੇ ਦੀਦਾਰੇ ਤਾਂ ਉੱਥੇ ਹੋਣੇ ਸੀਗੇ ਕੱਲ੍ਹ ਵਾਲੇ ਸਮਾਗਮ ਦੇ ਵਿੱਚ, ਇਹਨਾਂ ਵਿੱਚੋਂ ਕੋਈ ਵੀ ਨਹੀਂ ਗਿਆ। ਜਾਂ ਐਂ ਮੰਨ ਕੇ ਚੱਲੋ ਵੀ ਉਹ ਖਾਲਸਾਈ ਰਾਜ ਦੇ ਹਾਮੀ ਉਹ ਉਹੀ ਲੋਕ ਆ, ਬਲਜੀਤ ਸਿੰਘ ਦਾਦੂਵਾਲ ਕੌਣ ਨੇ ਭਲਾ, ਕਿਹੜੀ ਧਿਰ ਦੇ ਨਾਲ, ਕਿਹੜੀ ਜਮਾਤ ਦੇ ਨਾਲ ਤੁਰਦੇ ਆ ਭਲਾ ਉਹ ਅੱਜ? ਸੋਚ ਕੇ ਵੇਖੋ ਤੁਸੀਂ, ਆਪਣੇ ਆਪ ਨੂੰ ਆਪਾਂ ਥੋੜ੍ਹਾ ਜਿਹਾ ਖੋਲ੍ਹ ਕੇ ਰੱਖਿਆ ਕਰੀਏ। ਔਰ ਪੰਜਾਬ ਸਰਕਾਰ ਦੇ ਵੱਲੋਂ ਕੁਲਤਾਰ ਸਿੰਘ ਸੰਧਵਾਂ ਪੰਜਾਬ ਸਰਕਾਰ ਦੇ ਇਸ ਵੇਲੇ ਸਪੀਕਰ ਹੈਗੇ ਆ, ਉਹ ਉੱਥੇ ਗਏ ਹੈਗੇ ਆ। ਸੰਧਵਾਂ ਸਾਹਿਬ, ਮੈਂ ਤਾਂ ਸੁਣਿਆ ਨਹੀਂ ਕਦੀ, ਤੁਹਾਡੇ ਵਿੱਚੋਂ ਜੇ ਕਿਸੇ ਨੂੰ ਪਤਾ ਹੈਗਾ ਵੀ ਉਹ khalsa raj ਦੇ ਹਾਮੀ ਹੈਗੇ ਆ ਜਾਂ ਉਹ ਚਾਹੁੰਦੇ ਆ ਵੀ ਝਲਕਾਰਾ ਇੱਦਾਂ ਦਾ ਪਵੇ, ਤੇ ਉਹਨਾਂ ਨੂੰ ਪਤਾ ਵੀ ਉੱਥੇ ਜਾ ਕੇ ਹੀ ਪੈਣਾ ਸੀਗਾ ਝਲਕਾਰਾ ਤੇ ਉੱਥੋਂ ਹੀ ਕੁਛ ਇੱਦਾਂ ਦਾ ਨਿਕਲਣਾ ਹੈਗਾ, ਤਾਂ ਦੱਸ ਦਿਓ ਜੀ ਕੋਈ। ਦੇਖੋ, ਮੈਂ ਉਸ ਬੱਚੇ ਦੀ ਬੜੀ ਕਦਰ ਕਰਦਾ ਹੈਗਾ ਇਸ ਗੱਲ ਤੋਂ ਕਿ ਉਸ ਬੱਚੇ ਦੇ ਅੰਦਰ ਬੜਾ ਇੱਕ ਜਜ਼ਬਾ ਜਿਹਾ ਸੀਗਾ। ਮੈਂ ਜਦੋਂ ਕੱਲ੍ਹ ਉਹਦੇ ਬੋਲ ਸੁਣ ਰਿਹਾ ਸੀਗਾ, ਉਸ ਬੱਚੇ ਦਾ ਇਹ ਕਹਿਣਾ ਹੈਗਾ ਕਿ ਮੈਂ ਆਪਣੇ ਸਿਰ ਦੇ ਉੱਪਰ ਦਸਤਾਰ ਸਜਾਈ ਹੈ, ਕਦੇ ਵੀ ਨਹੀਂ ਲੱਥੂੰਗੀ। ਉਸ ਬੱਚੇ ਦੀ ਮਾਂ ਨੇ ਇਹ ਗੱਲ ਕਹੀ ਹੈ ਕਿ ਇਹਦਾ ਪਿਤਾ ਔਰ ਇਹਦੇ ਪਿੱਛੇ ਜਿੱਦਾਂ ਕਹਿ ਲਓ ਉਹ ਕੇਸ ਨਹੀਂ ਸੀ ਰੱਖਦੇ ਹੈ ਨਾ, ਅਤੇ ਪਰ ਇਸ ਬੱਚੇ ਨੇ ਇਸ ਗੱਲ ਦੀ ਜਿੱਦ ਸ਼ੁਰੂ ਤੋਂ ਰੱਖੀ ਕਿ ਮੈਂ ਕੇਸ ਨਹੀਂ ਕਤਲ ਕਰਵਾਉਣੇ। ਕਹਿੰਦੀ ਮੈਨੂੰ ਬੜਾ ਲੱਗਦਾ ਸੀਗਾ ਵੀ ਇਹ ਕਿੱਦਾਂ ਦੀਆਂ ਗੱਲਾਂ ਕਰਦਾ ਹੈਗਾ, ਪਰ ਕਹਿੰਦੀ ਉਹ ਇੱਦਾਂ ਕਹਿੰਦਾ ਸੀਗਾ, ਪਰ ਉਹ ਆਪਣੀ ਗੱਲ ਦੇ ਉੱਪਰ ਕਾਇਮ ਹੈ। ਔਰ ਇੱਦਾਂ ਵੀ ਸੁਣਦੇ ਆ ਕਿ ਉਹਨਾਂ ਦਾ ਜਿਹੜਾ ਮਹਿਲ ਸੀਗਾ ਇਹ ਵਾਲਾ, ਕੋਈ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ ਸੀਗਾ, ਕੇਸ ਉਹਨਾਂ ਨੇ ਜਿੱਤ ਲਿਆ ਔਰ ਉਸ ਤੋਂ ਬਾਅਦ ਫਿਰ ਆਪਣੇ, ਮੇਰੇ ਕਹਿਣ ਦਾ ਭਾਵ ਹੈ ਕਿ ਉਹ ਆਪਣੇ ਘਰਾਣੇ, ਆਪਣੇ ਮਹਿਲ, ਆਪਣਾ ਬੰਗਲਾ, ਉਹਨਾਂ ਦੀ ਆਪਦੀ ਹਵੇਲੀ ਜੋ ਵੀ ਹੈਗਾ, ਆਪਣੀ ਉਸ ਬਿਲਡਿੰਗ ਦੇ ਵਿੱਚ ਉਹ ਦੁਬਾਰਾ ਵਾਪਸ ਆਏ ਔਰ ਉੱਥੇ ਆਣ ਕੇ ਉਹਨਾਂ ਨੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਕਰਵਾਏ ਆ, ਉੱਥੇ ਅਖੰਡ ਪਾਠ ਸਾਹਿਬ ਹੋਏ ਹੈ। ਬਹੁਤ ਹੀ ਜ਼ਿਆਦਾ ਵਧੀਆ ਗੱਲ ਹੈ, dastarbandi ਹੋਈ ਹੈ, ਹੋਣੀ ਚਾਹੀਦੀ ਹੈ। ਇਸ ਤਰੀਕੇ ਦੇ ਨਾਲ ਬੱਚਿਆਂ ਦੇ ਸਾਨੂੰ ਸਮਾਗਮ ਕਰਨੇ ਕਰਵਾਉਣੇ ਚਾਹੀਦੇ ਆ। ਬਹੁਤ ਹੀ ਜ਼ਿਆਦਾ ਵਧੀਆ ਗੱਲ ਹੈਗੀ ਆ। ਦੇਖੋ, ਇੱਥੋਂ ਤੱਕ ਤਾਂ ਗੱਲਬਾਤ ਹੈਗੀ ਆ ਠੀਕ, ਪਰ ਹੁਣ ਜੇ ਉਸ ਗੱਲ ਨੂੰ ਇਸ ਗੱਲ ਦੇ ਨਾਲ ਜੋੜ ਕੇ ਇੱਦਾਂ ਵੇਖ ਕੇ ਪ੍ਰਚਾਰਨਾ ਪ੍ਰਸਾਰਨਾ, ਇਹ ਤਾਂ ਗੱਲ ਫਿਰ ਕੋਈ ਬਹੁਤੀ ਵਧੀਆ ਬਣਦੀ ਨਹੀਂ ਹੈ। ਜਾਂ ਤੁਸੀਂ ਕਮੈਂਟ ਕਰਕੇ ਦੱਸ ਦਿਓ, ਜਿਹੜੇ ਜਿਹੜੇ ਵੀ ਸੱਜਣ ਜਿਸ ਜਿਸ ਧਿਰ ਦੇ ਨਾਲ ਵੀ ਸੰਬੰਧਿਤ ਹੈਗੇ ਆ, ਜਿਹਨਾਂ ਦੇ ਅੰਦਰ ਖਾਲਸੇ ਜਾਹੋ ਜਲਾਲ ਦੇ ਦੀਦਾਰੇ ਕਰਨ ਦਾ ਚਾਓ ਪਿਆ ਹੋਇਆ ਆ, ਜਿਨ੍ਹਾਂ ਦੇ ਅੰਦਰ ਉਹ ਜਿਹੜੀ ਜਿਹੜੀ ਧਿਰ ਦੇ ਨਾਲ ਵੀ ਜੁੜੇ ਹੋਏ ਆ, ਤੁਸੀਂ ਮੈਨੂੰ ਦੱਸ ਦਿਓ ਥੱਲੇ ਕਮੈਂਟ ਕਰਕੇ ਕਿ ਤੁਹਾਡੀ ਧਿਰ ਦੇ ਆਗੂ ਫਿਰ ਭਲਾ ਕਿਉਂ ਨਾ ਗਏ ਹੋਣਗੇ? ਉਹਨਾਂ ਨੂੰ ਵਿਹਲ ਨਹੀਂ ਮਿਲੀ ਜਾਂ ਉਹਨਾਂ ਨੂੰ ਸਮਝ ਹੈ ਨਹੀਂ ਸੀ ਇਸ ਗੱਲ ਦੀ, ਜਾਂ ਕੁਛ ਨਾ ਕੁਛ ਤਾਂ ਸੋਚੋ ਤੁਸੀਂ ਨਾ। ਪਰ ਨਹੀਂ, ਆਪਾਂ ਬਸ ਤੁੱਕੀ ਕੱਢ ਸੁੱਟੀ ਫੜ ਕੇ ਬਸ। ਔਰ ਜਿਹੜੇ ਉੱਥੇ ਗਏ ਆ, ਉਹ ਕੌਣ ਗਏ ਹੈਗੇ ਆ? ਮੈਂ ਤੁਹਾਨੂੰ ਦੱਸਣ ਹੀ ਡਿਆ ਹੈਗਾ। ਇਹ ਬੰਦੇ ਗਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਉੱਥੇ ਗਏ ਆ। ਤੁਸੀਂ ਦੱਸੋ ਮੈਨੂੰ, ਉਹ ਅਕਾਲੀ ਦਲ ਦੇ ਨਾਲ ਵਿਚਰਦੇ ਆ। ਤੁਸੀਂ ਮੈਨੂੰ ਦੱਸੋ ਵੀ ਉਹ ਪੰਜਾਬ ਦੀ ਧਰਤੀ ਦੇ ਉੱਪਰ khalsa raj ਦੇ ਵਾਸਤੇ ਸੰਘਰਸ਼ ਕਰਦੇ ਰਹੇ ਅਤੇ ਕਰ ਰਹੇ, ਉਹਨਾਂ ਦੇ ਕਿੰਨੇ ਕੁ ਹਮਾਇਤੀ ਹੈਗੇ ਆ? ਜੇਲ੍ਹਾਂ ਦੇ ਅੰਦਰ ਬੰਦ ਸਿੰਘ ਵਾ, ਜਦੋਂ ਇਹਨਾਂ ਦੀ ਆਪਦੀ ਸਰਕਾਰ ਵੀ ਰਹਿੰਦੀ ਆ, ਲਿਖ ਕੇ ਦਿੰਦੇ ਆ ਬਕਾਇਦਾ ਕਿ ਉਹਨਾਂ ਨੂੰ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਸ਼ਿਫਟ ਨਾ ਕੀਤਾ ਜਾਵੇ, ਖਤਰਾ ਹੈ। ਜਿੱਦਾਂ ਹੁਣ ਦੀ ਸਰਕਾਰ ਆ ਨਾ, ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ ਬੰਦ ਹੈ, ਅੰਮ੍ਰਿਤਪਾਲ ਸਿੰਘ ਦੇ ਸੰਬੰਧ ਵਿੱਚ ਵੀ ਲਿਖ ਕੇ ਦਿੰਦੇ ਆ ਕਿ ਪੈਰੋਲ ਇਸ ਗੱਲ ਦੇ ਲਈ ਵੀ ਨਹੀਂ ਦੇਣੀ ਹੈਗੀ ਕਿ ਬਜਟ ਇਜਲਾਸ ਦੇ ਵਿੱਚ ਭਾਗ ਲੈਣ ਵਾਸਤੇ ਜਾਣਾ ਹੈਗਾ ਤੇ ਕੁਝ ਘੰਟਿਆਂ ਦੀ ਹੀ ਪੈਰੋਲ ਦਿੱਤੀ ਜਾਵੇ। ਉਹ ਨਹੀਂ ਲਿਖ ਕੇ ਦਿੰਦੇ ਤਦ ਵੀ ਕਹਿੰਦੇ ਮਾਹੌਲ ਖਰਾਬ ਹੁੰਦਾ ਆ। ਇਹ ਕੋਈ ਇਹ ਨਹੀਂ ਲਿਖ ਕੇ ਦਿੰਦੇ ਹੈਗੇ ਆਮ ਆਦਮੀ ਪਾਰਟੀ ਵਾਲੇ। ਇਹਨਾਂ ਤੋਂ ਪਹਿਲੇ ਜਿਹੜੇ ਸੀਗੇ ਅਕਾਲੀ, ਉਹ ਵੀ ਜਿਹੜੇ ਵੱਖ-ਵੱਖ ਜੇਲ੍ਹਾਂ ਦੇ ਅੰਦਰ ਬੰਦ ਹੈਗੇ ਆ ਉਹਨਾਂ ਵਾਸਤੇ ਉਹ ਵੀ ਇੱਦਾਂ ਹੀ ਲਿਖ ਕੇ ਦਿੰਦੇ ਰਹੇ ਆ। ਸੋ ਉਹ ਲੋਕ ਉੱਥੇ ਜਾ ਕੇ ਸ਼ਮੂਲੀਅਤ ਕਰਕੇ ਆਏ ਆ, ਪਰ ਸਾਨੂੰ ਫਿਰ ਵੀ ਸਮਝ ਨਹੀਂ ਆਉਂਦੀ ਹੈਗੀ। ਦੇਖਾ ਦੇਖੀ ਕਿਸੇ ਇੱਕ ਨੇ ਐਨ ਵਧੀਆ ਜਿਹਾ ਲਫ਼ਜ਼ ਲਿਖ ਕੇ, ਪਰੋ ਕੇ, ਸੋਹਣੇ ਜਿਹੇ ਲਫ਼ਜ਼ਾਂ ਦੇ ਨਾਲ ਕੋਈ ਲਿਖਤ ਸਾਡੇ ਮੂਹਰੇ ਐਂ ਸੁੱਟ ਦਿੱਤੀ ਹੈ, ਅਸੀਂ ਬਸ ਉਹਨੂੰ ਆਧਾਰ ਬਣਾ ਕੇ ਤੇ ਅਸੀਂ ਬਸ ਫਲਾਨਾ ਜੀ ਉਹ ਆਪਣੇ ਮੂੰਹ ਤੋਂ ਲੱਪਿਆ ਹੱਗਣ, ਇਹ ਵੋ। ਸਾਨੂੰ ਅੱਛਾ, ਫਿਰ ਮੈਂ ਇਸ ਗੱਲੋਂ ਹੈਰਾਨ ਹੈਗਾ, ਮੈਨੂੰ ਕੋਈ ਬਹੁਤੀ ਹੈਰਾਨੀ ਨਹੀਂ ਹੁੰਦੀ ਹੈਗੀ ਉੱਦਾਂ, ਕਿਉਂਕਿ ਮੈਨੂੰ ਪਤਾ ਹੈਗਾ ਕਿ ਉਹ ਥਾਣੇ ਮੋਹਰ ਦੀ ਕਦੀ ਕੱਟਾ ਲੈ ਕੇ ਨਹੀਂ ਲੰਘੇ ਹੈਗੇ, ਨਾ ਉਹ ਉਹਨਾਂ ਰਾਹਾਂ ਦੇ ਪਾਂਧੀ ਆ, ਇਹ ਵੀ ਗੱਲ ਪੱਕੀ ਹੈਗੀ ਆ। ਉਹ ਸਿਰਫ ਐਵੇਂ ਨਾ ਅੰਦਰ ਚਣਗਾਰੀ ਜਿਹੀ ਹੁੰਦੀ ਆ ਇੱਕ ਮਾੜੀ ਮੋਟੀ ਐਵੇਂ ਵਕਤੀ ਤੌਰ ਜਿਹੇ ਦੇ ਉੱਪਰ, ਬਸ ਇਹ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ। ਜੇ ਅੰਦਰ ਸੱਚਮੁੱਚ ਉਸ ਵਧੀਆ ਰਾਜ ਪ੍ਰਬੰਧ ਦੀ ਕਲਪਨਾ ਉਹ ਕਰਦੇ ਹੋਣ, ਜੇ ਉਹਨਾਂ ਦੇ ਅੰਦਰ ਉਹ ਸਾਰੀਆਂ ਚੀਜ਼ਾਂ ਪਈਆਂ ਹੋਣ, ਤੇ ਫਿਰ ਉਹਨਾਂ ਦੀ ਸ਼ਬਦਾਵਲੀ ਦੇ ਵਿੱਚੋਂ ਇਸ ਗੱਲ ਦਾ ਝਲਕਾਰਾ ਪਵੇ ਕਿ ਅਸੀਂ ਲਫ਼ਜ਼ ਕਿਹੋ ਜਿਹੇ ਬੋਲਣੇ ਆ, ਉਹਨਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਲਿਖਤ ਜ਼ਫਰਨਾਮਾ ਜ਼ਰੂਰ ਫਿਰ ਉਹ ਪੜ੍ਹਨ। ਉਹਨਾਂ ਨੇ ਜਿਹੜਾ ਦੁਸ਼ਮਣ ਹੈਗਾ ਔਰੰਗਜ਼ੇਬ, ਉਹਦੇ ਨਾਲ ਵੀ ਜਦੋਂ ਗੱਲ ਕੀਤੀ ਹੈ ਨਾ, ਲਿਖ ਕੇ ਗੱਲ ਕੀਤੀ ਹੈ। ਆਪਾਂ ਵੀ ਲਿਖ ਕੇ ਕਰਦੇ ਨਾ, ਫੇਸਬੁੱਕ ਦੇ ਉੱਪਰ ਕਮੈਂਟ ਪੋਸਟਾਂ ਪਾਉਂਦੇ ਆ। ਉਹਨੇ ਖੱਚ ਲਫ਼ਜ਼ ਬੋਲਿਆ, ਉਹਨਾਂ ਨੇ ਤੂੰ ਫਲਾਨਿਆ ਮੂੰਹ ਹੱਕਦਾ, ਇਹ ਕਰਦਾ, ਉਹ ਕਰ, ਇੱਦਾਂ ਦੇ ਲਫ਼ਜ਼ ਬੋਲੇ ਉਹਨਾਂ ਨੇ। ਕੁੱਤਾ, ਟੌਂਕਦਾ, ਭੌਂਕਦਾ, ਇੱਦਾਂ ਕੁਝ ਵੀ ਨਹੀਂ ਲਿਖਿਆ ਇੱਦਾਂ। ਦੁਸ਼ਮਣ ਦੇ ਨਾਲ ਜਦੋਂ ਗੱਲ ਕਰ ਰਹੇ ਆ ਤਦ ਵੀ। ਔਰ ਅਸੀਂ ਆਪਣੇ ਹੀ ਨਾਲ ਦੇ ਜਿਹੜੇ ਮਾੜੇ ਮੋਟੇ ਵੀ ਤੁਰਨ ਡਏ ਹੈਗੇ ਆ, ਜਾਂ ਜਿਹੜੇ ਮਾੜਾ ਮੋਟਾ ਥੋੜ੍ਹਾ ਜਿਹਾ ਕਿਸੇ ਨੂੰ ਲੱਗਦਾ ਕਿ ਮਾੜਾ ਮੋਟਾ ਕਿਸੇ ਵਿੱਚ ਕੋਈ ਕਮੀ ਪੇਸ਼ੀ ਆ, ਅਸੀਂ ਸੋਚ ਕੇ ਦੇਖੋ ਲਫ਼ਜ਼ ਕਿਹੋ ਜਿਹਾ ਬੋਲਦੇ ਆ। ਗੁਰੂ ਮਹਾਰਾਜ ਨੇ ਐਉਂ ਦੱਸਿਆ, ਇੱਦਾਂ ਦਾ ਤਾਂ ਕੁਝ ਵੀ ਨਹੀਂ ਹੈਗਾ। ਕਲਪਨਾ ਕਰਦੇ ਆ ਵਧੀਆ ਰਾਜ ਪ੍ਰਬੰਧ ਦੀ, ਤੇ ਬੋਲਬਾਣੀ ਸਾਡੀ ਭਾਸ਼ਾ ਆਪਣਿਆਂ ਦੇ ਹੀ ਪ੍ਰਤੀ ਕਿਹੋ ਜਿਹੀ ਹੁੰਦੀ ਹੈ, ਸੋਚ ਕੇ ਦੇਖੋ ਭਲਿਓ। ਅਕਲ ਨੂੰ ਹੱਥ ਥੋੜ੍ਹਾ ਜਿਹਾ ਮਾਰੀਏ ਆਪਾਂ, ਥੋੜ੍ਹੇ ਜਿਹੇ ਸਿਆਣੇ ਬਣਨ ਦੇ ਆਪਾਂ ਯਤਨ ਉਪਰਾਲੇ ਕਰੀਏ ਸਹੀ। ਗੁਰੂ ਸਾਹਿਬਾਨ ਨੇ ਸਾਨੂੰ ਬਾਕਾਇਦਾ ਪੂਰਨੇ ਪਾ ਕੇ ਸਮਝਾਇਆ ਹੋਇਆ ਸਾਰਾ ਕੁਝ, ਪਰ ਸਾਨੂੰ ਇਸ ਗੱਲ ਦੀ ਸਮਝ ਹੀ ਕੋਈ ਨਹੀਂ ਹੈਗੀ। ਬਸ ਅਸੀਂ ਤੇ ਬਸ ਇਹਦਾ ਲਾਈ ਲੱਗ ਜੇ ਹੋ ਗਏ ਆਪਾਂ, ਹਨਾ। ਆਹੀ ਆ ਫਿਰ ਗੱਲ, ਕੋਈ ਖਰੀ ਗੱਲ ਥੋੜ੍ਹੀ ਆ ਇਹ। ਅਸੀਂ ਕੌਣ ਆ ਭਲਾ? ਆਪਣੇ ਆਪ ਦੀ ਪਹਿਚਾਣ ਕਰੋ, ਤੁਸੀਂ ਗੁਰੂ ਕੇ ਸਿੱਖ ਹੋ। ਜੇ ਤੁਸੀਂ ਚਾਹੁੰਦੇ ਹੋ ਨਾ ਵੀ ਵਧੀਆ ਰਾਜ ਭਾਗ, ਤਾਂ ਫਿਰ ਆਪਣੀ ਸ਼ਬਦਾਵਲੀ ਨੂੰ ਸਾਨੂੰ ਠੀਕ ਰੱਖਣਾ ਪਊਗਾ, ਸਾਨੂੰ ਲੋਕਾਂ ਨੂੰ ਦੱਸਣਾ ਪਊਗਾ ਕਿ ਅਸੀਂ ਇਹੋ ਜਿਹੀ ਸ਼ਬਦਾਵਲੀ ਦੇ ਮਾਲਕ ਹੁੰਦੇ ਹਾਂ। ਆ ਇੱਕ ਮੈਂ ਨਾਂ ਨਹੀਂ ਕਿਸੇ ਦਾ ਲੈਣਾ ਹੈਗਾ, ਉਹ ਬੰਦੇ ਨਾ ਕਈ ਬਾਹਰ ਬੈਠ ਕੇ ਵਿਦੇਸ਼ਾਂ ਦੀ ਧਰਤੀ ਦੇ ਉੱਪਰ, ਅਸੀਂ ਤੇ ਪੰਜਾਬ 'ਚ ਬੈਠੇ ਹਾਂ, ਮੈਂ ਪੰਜਾਬ 'ਚ ਬਹਿ ਗੱਲ ਕਰ, ਉਹ ਉੱਥੇ ਬੈਠ ਕੇ ਨਾ ਗੱਲ ਕਰਦੇ। ਉਹ ਮੈਂ ਕਹਿੰਦਾ ਜਿਹੜਾ ਬੰਦਾ ਨਾ ਕੋਈ ਜਿੱਦਾਂ ਕਹਿ ਲਓ ਰਾਜ ਭਾਗ ਦੀ ਟਣਕਾ ਕੇ ਖੁੱਲ੍ਹ ਕੇ ਇੱਥੇ ਗੱਲ ਨਹੀਂ ਕਰਦਾ, ਜਾਂ ਕੋਈ ਮਾੜਾ ਮੋਟਾ ਇੱਦਾਂ ਬਾਦਲ ਕਿਆਂ ਦੇ ਸੰਬੰਧ ਵਿੱਚ ਵੀ ਕੋਈ ਟੀਕਾ ਟਿੱਪਣੀ ਕਰ ਜਾਂਦਾ ਸੀ, ਤਾਂ ਲੈ ਵੀ ਇੰਨੀਆਂ ਕੁ ਗੰਦੀਆਂ ਗਾਲਾਂ ਕੱਢਦਾ, ਗੰਦੀਆਂ ਗਾਲਾਂ ਕੱਢਦਾ, ਗੰਦੀਆਂ, ਸਿਰ ਮੂੰਹ ਸਾਰਾ ਕੁਝ ਐਨ ਸਫਾ ਚੱਟ। ਉਹ ਮੈਂ ਨਾ ਇੱਕ ਵਾਰੀ ਕੋਈ ਕਾਮਰੇਡ ਹੈਗੀ ਆ ਬਿਰਤੀ ਦੀ ਮਾਲਕ ਬੀਬੀ, ਕੋਈ ਬਿੱਧ ਜਿਹੀ ਬਣੀ ਤੇ ਉਹਨਾਂ ਦੇ ਘਰੇ ਗਏ ਉਹ, ਤੇ ਉਹ ਕਹਿੰਦੇ ਭਾਜੀ, ਮੈਂ ਹਾਂ, ਕਹਿੰਦੇ ਵੀ ਉਹ ਫਲਾਣਾ ਬੰਦਾ ਤੁਹਾਡਾ ਉਹ ਰਾਜ ਭਾਗ ਦੀ ਗੱਲ ਕਹਿੰਦੀ ਇੱਦਾਂ ਦਾ ਹੋਊਗਾ। ਮੈਂ ਕੀ ਗੱਲ ਹੋ ਗਈ? ਕਹਿੰਦੇ ਆਹ ਦੇਖੋ, ਕਹਿੰਦੀ ਭਾਸ਼ਾ ਸੁਣ ਕੇ ਵੇਖੋ ਇਹਦੀ, ਮੈਨੂੰ ਸ਼ਰਮ ਆ ਗਈ ਸੀਗੀ। ਐਵੇਂ ਦੀ ਭਾਸ਼ਾ ਵਾਲੇ ਨਹੀਂ ਹੁੰਦੇ ਹੈਗੇ khalsa raj ਦੇ ਹਾਮੀ। ਉਹ ਤੇ ਦੂਸਰਿਆਂ ਦਾ ਵੀ ਧਿਆਨ ਰੱਖਦੇ ਆ, ਅਸੀਂ ਆਪਣੇ ਦੁਆਲੇ ਹੋ ਜਾਂਦੇ ਹਾਂ, ਸਾਨੂੰ ਸਮਝ ਹੀ ਨਹੀਂ ਹੈਗੀ ਇਸ ਗੱਲ ਦੀ। ਅੱਛਾ, ਹੁਣ ਜਿਹੜੀ ਅਗਲੀ ਗੱਲ ਹੈਗੀ ਆ ਉਹ ਇਹ ਆ, ਕੱਲ੍ਹ ਗੱਲਾਂ ਬਥੇਰੀਆਂ ਕਰ ਲਈਆਂ ਸੀਗੀਆਂ ਆਪਾਂ ਵੀ ਦੇਖੋ ਜਿਹੜੇ ਉਹਨਾਂ ਰਾਹਾਂ ਦੇ ਪੰਧੀ ਆ ਉਹ ਹਾਲੇ ਵੀ ਜੇਲ੍ਹਾਂ ਦੇ ਅੰਦਰ ਬੰਦ ਬੈਠੇ ਆ। ਔਰ ਜੇ ਤੁਹਾਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਉਹ ਕੱਲ੍ਹ ਵਾਲਾ ਸੀਗਾ ਝਲਕਾਰਾ ਪਿਆ ਹੈਗਾ ਤੁਹਾਨੂੰ, ਜੇ ਦੇਖੋ ਝਲਕਾਰਾ ਪਿਆ ਹੈਗਾ ਉਹ ਇੱਕ ਅੱਡ ਗੱਲ ਵਾ। ਹੁਣ ਮੇਰੇ ਮਨ ਦੇ ਵਿੱਚ ਇੱਕ ਗੱਲ ਇਹ ਵੀ ਘੁੰਮਦੀ ਸੀਗੀ, ਹਾਂ ਇੱਕ ਗੱਲ ਜ਼ਰੂਰ ਹੈਗੀ ਆ, ਉਹ ਗੱਲ ਬੜੀ ਵਧੀਆ ਵੀ ਲੱਗਦੀ ਹੈ ਮੈਨੂੰ। ਉਹ ਪਤਾ ਕਿਹੜੀ ਗੱਲ ਵਾ? ਉਹ ਗੱਲ ਇਹ ਆ, ਸਰਕਾਰਾਂ ਤੱਕ ਇੱਕ ਸੁਨੇਹਾ ਵੀ ਜ਼ਰੂਰ ਜਾਂਦਾ ਹੈਗਾ ਆ। ਉਹ ਇਹ ਆ ਕਿ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ azadi, ਇੱਕ badshahat, ਇੱਕ ਖਾਲਸਾਈ ਸ਼ਾਨੋ ਸ਼ੌਕਤ, ਇੱਕ ਉਹ ਸਾਰਾ ਜਾਹੋ ਜਲਾਲ ਖਾਲਸਾਈ ਪਰੰਪਰਾਵਾਂ ਦੇ ਨਾਲ ਭਰਪੂਰ ਵੇਖਣ ਦੀ ਤਮੰਨਾ, ਵੇਖਣ ਦੀ ਰੀਝ ਜ਼ਰੂਰ ਅੰਦਰ ਪਈ ਹੋਈ ਹੈ। ਉਹ ਇੱਕ ਅੱਡ ਗੱਲ ਹੈ ਕਿ ਜਦੋਂ ਤੁਹਾਡੇ ਮੂਹਰੇ ਕੋਈ ਇੱਦਾਂ ਦਾ ਕੋਈ ਕੁਛ ਲੈ ਕੇ ਆਉਂਦਾ ਹੈਗਾ, ਉਹ ਭਾਵੇਂ ਕੁਝ ਵੀ ਹੋਵੇ, ਉੱਥੇ ਕੌਣ ਲੋਕ ਹੋਣ, ਭਾਵੇਂ ਕਿਹਨਾਂ ਦੇ ਤਾਰਾਂ ਕਿਹਨਾਂ ਨਾਲ ਜੁੜੀਆਂ ਹੋਣ, ਉਹ ਇੱਕ ਅੱਡ ਗੱਲ ਹੈਗੀ ਆ। ਉਹਦੇ ਬਾਰੇ ਸਾਨੂੰ ਸਮਝ ਨਾ ਹੋਣ ਕਰਕੇ ਅਸੀਂ ਜ਼ਿਆਦਾ ਡੀਪ ਦੇ ਵਿੱਚ ਨਹੀਂ ਜਾਂਦੇ ਹੈਗੇ, ਆਪਾਂ ਉੱਪਰ ਉੱਪਰ ਕਈ ਵਾਰ ਵੇਖ ਕੇ ਇੱਦਾਂ ਪ੍ਰਸੰਨ ਹੋ ਜਾਂਦੇ ਹਾਂ। ਪਰ ਇੱਕ ਗੱਲ ਫਿਰ ਪੱਕੀ ਹੈਗੀ ਆ, ਅੰਦਰ ਚਾਓ, ਅੰਦਰ ਇੱਕ ਖੇੜਾ ਜ਼ਰੂਰ ਆਉਂਦਾ ਹੈਗਾ। ਇਹ ਇੱਕ ਬਹੁਤ ਵੱਡੀ ਗੱਲ ਹੈ, ਸਰਕਾਰਾਂ ਨੂੰ ਇੱਕ ਸੁਨੇਹਾ ਇਹਦੇ ਨਾਲ ਜ਼ਰੂਰ ਜਾਂਦਾ ਹੈਗਾ। ਪਰ ਲਫ਼ਜ਼ ਇੱਥੇ ਤੁਹਾਨੂੰ ਜ਼ਰੂਰ ਰੱਖਣਾ ਪਊਗਾ, ਪਰ ਸਰਕਾਰਾਂ ਨੂੰ ਨਾਲ ਇਹ ਵੀ ਸੁਨੇਹਾ ਜਾਂਦਾ ਹੈਗਾ ਆ ਕਿ ਭਾਈ ਤੁਹਾਡੇ ਸਾਹਮਣੇ ਕੁਝ ਵੀ ਪਰੋਸ ਕੇ ਰੱਖ ਦਿਓ, ਜਿੱਥੇ ਤੁਹਾਡੇ ਰਾਜ ਭਾਗ ਦੀ ਗੱਲ ਕਰਨ ਵਾਲੇ ਬੰਦੇ ਸ਼ਾਮਲ ਹਾਜ਼ਰ ਨਹੀਂ ਵੀ ਹੋਏ ਭਾਵੇਂ, ਤਦ ਵੀ ਜੇ ਤੁਹਾਡੇ ਸਾਹਮਣੇ ਕੁਛ ਉੱਦਾਂ ਦੇ ਜਾਹੋ ਜਲਾਲ ਵਾਲਾ ਪਰੋਸ ਕੇ ਰੱਖ ਦਿੱਤਾ ਜਾਵੇ ਤਾਂ ਤੁਸੀਂ ਉਹਦੇ ਤੇ ਵੀ ਪ੍ਰਭਾਵਿਤ ਹੋ ਜਾਂਦੇ ਹੁੰਦੇ ਹੋ, ਮੈਂ ਡੁੱਲ ਜਾਂਦੇ ਹੋ ਜਾਂ ਡਿੱਗ ਜਾਂਦੇ ਹੁੰਦੇ ਹੋ, ਕਹਿਣ ਲੱਗਾ ਸੀਗਾ। ਪਰ ਨਹੀਂ, ਆਪਾਂ ਸਮਝ ਥੋੜ੍ਹੀ ਜਿਹੀ ਜ਼ਰੂਰ ਰੱਖੀਏ ਕਿ ਸਾਡੇ ਮੂਹਰੇ ਪਰੋਸਿਆ ਕੀ ਜਾ ਰਿਹਾ ਹੈਗਾ ਆ, ਕੌਣ ਲੋਕ ਹੈਗੇ ਆ। ਹਾਂ, ਅੱਛਾ, ਹੁਣ ਤੁਸੀਂ ਸੋਚ ਕੇ ਦੇਖੋ, ਜੇ ਕੱਲ੍ਹ ਨੂੰ ਅਗਲੇ ਕੋਈ ਖੇਡ ਖੇਡਣ ਇੱਦਾਂ ਦੀ, ਤੁਸੀਂ ਕਹਿੰਦੇ ਕਿ ਪੰਜਾਬ ਦੇ ਵਿੱਚ ਰਾਜ ਭਾਗ ਹੋਣ ਜੀ ਆਪਣੇ, ਤੁਹਾਡੇ ਹੀ ਵਿੱਚੋਂ ਬੰਦੇ ਪੱਗਾਂ ਵਾਲੇ, ਸਰਦਾਰਾਂ ਵਾਲੇ, ਸ਼ਾਨੋ ਸ਼ੌਕਤ ਦੇ ਨਾਲ ਤੁਹਾਨੂੰ ਕਿਹਾ ਜਾਵੇ ਤੁਹਾਡੇ ਰਾਜ ਭਾਗ ਲਓ ਜੀ, ਤੇ ਪਰ ਅੰਦਰਲੀਆਂ ਗੱਲਾਂ ਦਾ ਪਤਾ ਨਾ ਹੋਵੇ। ਤੁਸੀਂ ਸੋਚ ਕੇ ਵੇਖੋ ਕਿੰਨੇ ਦਹਾਕੇ ਜਿਹੜੇ ਬੰਦੇ ਇੱਦਾਂ ਲਿਖਦੇ, ਜਿਹੜੇ ਸੁਚੇਤ ਹੈਗੇ ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਤਾਂ ਜਿਹੜੇ ਐ ਉੱਦਾਂ ਹੀ ਵਹਿਣ 'ਚ ਵਹਿਣ ਵਾਲੇ ਜਿਹੜੇ, ਸੋਚ ਕੇ ਦੇਖੋ ਕਿੰਨੇ ਦਹਾਕਿਆਂ ਬਾਅਦ ਉਹਨਾਂ ਨੂੰ ਇਸ ਗੱਲ ਦੀ ਸਮਝ ਆਊਗੀ ਕਿ ਨਹੀਂ ਯਾਰ, ਇਹ ਉਹ ਰਾਜ ਥੋੜ੍ਹੋ ਆ ਜਿਹੜੇ ਰਾਜ ਦੀ ਖਾਤਰ ਵੱਡੀਆਂ ਮਹਾਨ ਕੁਰਬਾਨੀਆਂ ਹੋਈਆਂ, ਜਿਹੜੇ ਰਾਜ ਭਾਗ ਦੀ ਖਾਤਰ ਕਿੰਨੀਆਂ ਮਾਵਾਂ ਨੇ ਆਪਣੇ ਪੁੱਤ ਆਪਣੇ ਹੱਥੀਂ ਤੋਰੇ, ਕਿੰਨੇ ਫਾਂਸੀਆਂ ਦੇ ਉੱਪਰ ਝੂਲ ਗਏ, ਕਿੰਨੇ ਜੇਲ੍ਹਾਂ ਦੇ ਅੰਦਰ ਸਾਰੀਆਂ ਜਵਾਨੀਆਂ ਜਿਹਨਾਂ ਨੇ ਬਿਤਾਤੀਆਂ, ਕਿੰਨਾ ਕੁਝ ਹੰਢਾਇਆ ਜਿਨ੍ਹਾਂ ਲੋਕਾਂ ਨੇ, ਘਰਾਂ ਦੇ ਵਿੱਚ ਘਾਹ ਉੱਗੇ ਹੋਏ ਜਿਨ੍ਹਾਂ ਦੇ ਪਰਿਵਾਰਾਂ ਦੀ ਕਦੀ ਕਿਸੇ ਨੇ ਪਹਿਲਾਂ ਸਾਰ ਹੀ ਨਹੀਂ ਲਈ, ਕਿੰਨੇ ਸਮੇਂ ਬਾਅਦ ਉਹਨਾਂ ਦੀ ਸਾਰ ਲਈ ਜਾਣ ਲੱਗੀ, ਔਰ ਕਿੰਨਾ ਕੁਛ ਉਹਨਾਂ ਲੋਕਾਂ ਨੇ ਹੰਢਾਇਆ, ਔਰ ਕਿੰਨੇ ਲੋਕ ਉਹਦੀ ਗੱਲ ਕਰਨ ਵਾਲੇ ਜਿਹੜੇ ਹੈਗੇ ਆ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਤਦ ਜਾ ਕੇ ਕਿਤੇ ਸਮਝ ਆਊਗੀ ਵੀ ਯਾਰ ਇਹ ਉਹ ਰਾਜ ਥੋੜ੍ਹੋਂ ਆ। ਐਂ ਹੀ ਬਹੁਤ ਸਾਰੇ ਲੋਕ ਇਸ ਮੁਲਕ ਨੂੰ ਜਦੋਂ ਆਜ਼ਾਦ ਕਰਵਾਉਣ ਦੀ ਗੱਲ ਤੁਰਦੀ ਪਈ ਸੀ ਤਾਂ ਉਸ ਵੇਲੇ ਜਿਹੜੇ ਸੰਘਰਸ਼ੀ ਸੀਗੇ ਉਹਨਾਂ ਨੂੰ ਤਾਂ ਪਤਾ ਸੀਗਾ, ਜਿਹੜੇ ਦੂਰ ਅੰਦੇਸ਼ ਹੁੰਦੇ ਆ, ਜਿਹੜੇ ਸਤਰਕ ਸੁਚੇਤ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ। ਦੇਖੋ ਜਿਹੜੇ ਇੱਥੇ ਬੱਬਰ ਅਕਾਲੀ ਲਹਿਰ ਚੱਲਦੀ ਪਈ ਸੀਗੀ, ਜਿਹੜੇ ਇੱਥੋਂ ਵਾਲੇ ਸੀਗੇ ਕਰਤਾਰ ਸਿੰਘ ਸਰਾਭਾ ਜਾਂ ਹੋਰ ਬਹੁਤ ਸਾਰੇ, ਬਾਬਾ ਸੋਹਣ ਸਿੰਘ ਭਕਨਾ ਜਾਂ ਹੋਰ ਸਾਡੇ ਇੱਕ ਲੰਮੀ ਲਿਸਟ ਹੈਗੀ ਆ, ਮੈਂ ਉੱਧਰਲੇ ਪਾਸੇ ਨੂੰ ਟੌਪਿਕ ਨਹੀਂ ਹੈਗਾ ਅੱਜ। ਉਹਨਾਂ ਨੇ ਸ਼ਹਾਦਤਾਂ, ਉਹਨਾਂ ਨੇ ਕੁਰਬਾਨੀਆਂ ਕਿਉਂ ਕੀਤੀਆਂ ਭਲਾ? ਇਸ ਮੁਲਕ ਦੀ ਖਾਤਰ ਥੋੜ੍ਹਾ ਪੰਜਾਬ ਜਿਹੜਾ ਤੁਹਾਡਾ ਆਪਦਾ ਪਹਿਲਾਂ ਰਾਜ ਹੁੰਦਾ ਸੀਗਾ ਖਾਲਸਾ ਜੀ, ਉਹਨਾਂ ਨੇ ਉਸ ਰਾਜ ਦੀ ਮੁੜ ਬਹਾਲੀ ਦੇ ਵਾਸਤੇ, ਪ੍ਰਾਪਤੀ ਦੇ ਵਾਸਤੇ ਮੁੜ ਉਹਦੇ ਵਾਸਤੇ ਕੀਤੀਆਂ ਸੀਗੀਆਂ। ਪਰ ਉਹਨਾਂ ਨੇ ਤੁਹਾਡੇ ਵਿੱਚੋਂ ਕੁਛ ਜਿਹੜੇ ਸੀਗੇ ਉਹਨਾਂ ਨੂੰ ਕਿਸੇ ਹੋਰ ਰੂਪ ਦੇ ਵਿੱਚ ਪੇਸ਼ ਕਰਕੇ, ਭਗਤ ਸਿੰਘ ਵਰਗਿਆਂ ਨੂੰ ਉਹਨਾਂ ਨੇ ਆਪਣੇ ਵੱਲੋਂ ਐ ਪੇਸ਼ ਕਰਕੇ ਉਹਨਾਂ ਨੇ ਤੁਹਾਡਾ ਉਹ ਸਾਰਾ ਕੁਛ ਵਿਚਾਲੇ ਹੀ ਮਿਲਾ ਮਲੂ ਲਿਆ ਉਹਨਾਂ ਨੇ।
ਇਸ ਤਰੀਕੇ ਦੇ ਨਾਲ ਉਹਨਾਂ ਨੇ ਕਰ ਲਿਆ। ਹੁਣ ਬਹੁਤਿਆਂ ਨੂੰ ਲੱਗਾ ਕਿ ਲੈ ਵੀ azadi ਆ ਗਈ। ਕਿੰਨੇ ਕਿੰਨੇ ਵਰੇ ਤਾਂ ਐਂ ਹੀ ਲੰਘ ਗਏ, ਕਈਆਂ ਦੇ ਵਰੇ ਹੱਲੇ ਵੀ ਮੁੱਕੇ ਨਹੀਂ ਹੈਗੇ, ਉਹਨਾਂ ਨੂੰ ਹੱਲੇ ਵੀ ਲੱਗੀ ਜਾਂਦਾ, ਬੜਾ ਚਾਅ ਹੈਗਾ। ਪਰ ਜਿਹਨਾਂ ਨੂੰ ਸਮਝ ਆਈ ਉਹਨਾਂ ਨੂੰ ਉਦੋਂ ਨਹੀਂ ਨਹੀਂ ਯਾਰ, ਇਹ ਉਹ azadi ਥੋੜ੍ਹਾ ਯਾਰ ਜਿਹੜੀ azadi ਦੀ ਖਾਤਰ ਯਾਰ ਅਸੀਂ ਹੱਡ ਤੁੜਵਾਏ, ਪਰਿਵਾਰ ਉਜਾੜ ਲਏ ਅਸੀਂ। ਹੁਣ ਸਮਝ ਲੱਗੀ ਨਾ ਜਿਹਨਾਂ ਨੂੰ ਕਈਆਂ ਨੂੰ, ਉਹ ਤੋਂ ਬਾਅਦ ਫਿਰ ਉਹ ਦੁਬਾਰਾ azadi ਦੇ ਰਾਹ 'ਤੇ ਐਂ ਹੀ ਹੋਊਗੀ ਤੁਹਾਡੇ ਨਾਲ ਵੀ ਫਿਰ, ਜੇ ਸੁਚੇਤ ਨਾ ਰਹੇ ਤਾਂ। ਜੇ ਸਿਰਫ ਜੋ ਕੁਝ ਤੁਹਾਡੇ ਮੂਹਰੇ ਪਰੋਸਿਆ ਗਿਆ, ਭਾਵੇਂ ਉਹ ਅਚਨਚੇਤ ਹੋਇਆ, ਭਾਵੇਂ ਮਿੱਥ ਕੇ ਕੀਤਾ ਗਿਆ ਹੋਵੇ, ਭਾਵੇਂ ਹੋ ਸਕਦਾ ਦੇਖੋ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਆਪਣੇ ਤੌਰ 'ਤੇ ਹੀ ਸਾਰਾ ਕੁਝ ਕੀਤਾ ਹੋ ਸਕਦਾ। ਹੋ ਸਕਦਾ ਉਹ ਜਿਹੜਾ ਬੱਚਾ ਹੈਗਾ ਉਹਦੀ ਮਾਤਾ ਜੀ ਕੱਲ੍ਹ ਨੂੰ ਰਾਜਨੀਤੀ ਦੇ ਵਿੱਚ ਜਾਂ ਪਿੱਛੇ ਭਾਜਪਾ ਹੋ ਸਕਦਾ ਨਾ ਹੋਵੇ, ਹੋ ਸਕਦਾ ਕੁਝ ਵੀ ਨਾ ਹੋਵੇ ਐਵੇਂ ਦਾ, ਹੋ ਸਕਦਾ ਅਗਲਿਆਂ ਨੇ ਕੋਈ ਨਾ ਕੋਈ ਲਾਹਾ ਲੈਣਾ ਹੋਵੇ। ਬਿਆਸ ਡੇਰੇ ਵਾਲੇ ਬਾਬਾ ਜੀ, ਉਹ ਗੁਰਿੰਦਰ ਸਿੰਘ ਢਿੱਲੋਂ ਹੋਣੀ, ਉਹ ਇੱਥੇ ਮਜੀਠੀਏ ਉਹਨਾਂ ਦੇ ਨਾਲ ਮੁਲਾਕਾਤ ਕਰਨ ਜਾਂਦੇ ਆ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਉਹ ਬਿਆਸ ਜਾਂਦੇ ਆ। ਆਹ ਸਾਰਾ ਕੁਛ ਕਿੱਦਾਂ ਕਿੱਦਾਂ ਜੋ ਤੁਸੀਂ ਜੋੜ ਤੋੜ ਵੀ ਨਾਲ ਸਾਰੇ ਸਾਰੇ ਲਾਇਆ ਕਰੋ ਨਾ, ਜੋੜ ਤੋੜ ਲਾ ਕੇ ਵੀ ਫਿਰ ਵੀ ਕਿਸੇ ਨੂੰ ਮਾੜੀ ਸ਼ਬਦਾਵਲੀ, ਗੰਦੀ ਸ਼ਬਦਾਵਲੀ ਨਹੀਂ। ਆਪਣੇ ਆਪ ਦਾ ਵੀ ਅਸੀਂ ਭਲਾ ਕਰਨਾ ਹੁੰਦਾ ਨਾ, ਇਕੱਲਾ ਇਹੀ ਥੋੜ੍ਹਾ ਵੀ ਰਾਜ ਭਾਗ ਸਥਾਪਿਤ ਹੋਣ, ਅਸੀਂ ਆਪਣਾ ਜੀਵਨ ਵੀ ਸਫਲ ਕਰਨਾ ਹੈ ਨਾ। ਹੋ ਸਕਦਾ ਰਾਜ ਭਾਗ ਜਦੋਂ ਸਥਾਪਿਤ ਹੋਣ ਉਹ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਜ਼ਿੰਦਗੀ ਆਪਣੀ ਗੁਜ਼ਾਰ ਕੇ ਸੰਸਾਰ ਤੋਂ ਰੁਖਸਤ ਹੋ ਜਾਈਏ। ਆਪਣਾ ਆਪ ਹੀ ਤਾਂ ਸਵਾਰਨਾ ਨਾ ਆਪਾਂ। ਆਪਾਂ ਆਪ ਦੀ ਜ਼ੁਬਾਨ ਜਿਹੜੀ ਹੈ ਉਹਨੂੰ ਵੀ ਸਾਫ਼ ਰੱਖੀਏ। ਸਾਫ਼ ਤਾਂ ਰਹਿਣੀ ਹੈ ਜੇ ਅੰਦਰ ਸਾਫ਼ ਸਾਫ਼ ਹੀ ਕੁਛ ਪਿਆ ਹੋਊਗਾ। ਹੁਣ ਅੰਦਰ ਜੋ ਕੁਝ ਹੁੰਦਾ ਹੈਗਾ ਆ ਉਹ ਨਿਕਲ ਜਾਂਦਾ ਬਾਹਰ। ਫਿਰ ਹੁਣ ਅੰਦਰ ਪਿਆ ਹੀ ਜਦੋਂ ਉਹ ਕੁਝ ਹੈਗਾ ਆ, ਉਹ ਲਿਖਣ ਵੇਲੇ ਵੀ ਤੇ ਉਹ ਸਾਰਾ ਕੁਝ ਕਰਨ ਵੇਲੇ ਉਹ ਆ ਜਾਂਦਾ ਹੈਗਾ ਬਾਹਰ। ਸੋ ਆਪਾਂ ਇੰਜ ਨਾ ਕਰਿਆ ਕਰੀਏ, ਐਵੇਂ ਬਿਨਾਂ ਗੱਲੋਂ ਪ੍ਰਭਾਵਿਤ ਨਾ ਹੋਇਆ ਕਰੀਏ। ਹਾਂ, ਇੱਕ ਬਹੁਤ ਵਧੀਆ ਜਾਹੋ ਜਲਾਲ ਸੀਗਾ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਝਲਕਾਰੇ ਪੂਰੇ ਉੱਦਾਂ ਦੇ ਪੈਂਦੇ ਸੀਗੇ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। ਉਹਨਾਂ ਨੂੰ ਫੀਲ ਕਰੋ, ਉੱਦਾਂ ਦੀਆਂ ਫੀਲਿੰਗਾਂ ਲਓ, ਪਰ ਇਹ ਮੰਨ ਕੇ ਕਿ ਨਹੀਂ ਜੀ ਦੁਬਾਰਾ ਉਹ ਸਾਰਾ ਕੁਝ ਹੀ ਐਂ ਹੋ ਗਿਆ, ਇੱਦਾਂ ਦੇ ਭਰਮ ਆਪਣੇ ਚਿੱਤ ਦੇ ਵਿੱਚ ਨਾ ਪਾਲਿਆ ਕਰੋ। ਅੱਛਾ, ਜੇ ਪਹਿਲਿਆਂ ਸਮੇਂ ਦੇ ਵਿੱਚ ਜਿਹਨਾਂ ਦੇ ਪੁਰਖੇ ਦੇ ਵਿੱਚੋਂ ਕਿਸੇ ਇੱਕ ਦੋ ਜਣਿਆਂ ਨੇ ਕੁਝ ਖਰਾ ਕੀਤਾ ਹੋਊਗਾ, ਮੰਨ ਲਓ ਉਹਨਾਂ ਦੇ ਅਗਾਂਹ ਵੰਸ਼ਜ ਜਿਹੜੇ ਅਗਾਂਹ ਉਹਨਾਂ ਦੇ ਅਗਾਂਹ ਆ ਜਾਣਗੇ। ਹੁਣ ਕਿਉਂਕਿ ਉਹ ਪਹਿਲਿਆਂ ਪਹਿਲਿਆਂ ਸਮਿਆਂ ਤੋਂ ਰਜਵਾੜੇ ਆ, ਰੱਜੇ ਪੁੱਜੇ ਆ, ਮਾਇਕ ਤੌਰ 'ਤੇ ਵੀ ਹਰੇਕ ਪੱਖ ਤੋਂ ਲਾ ਲਓ। ਅੱਛਾ, ਜੇ azadi ਆਊਗੀ ਤਾਂ ਕੀ ਤੁਹਾਨੂੰ ਲੱਗਦਾ ਕਿ ਹਾਥੀ ਦੇ ਉੱਪਰ ਉਹ ਬਾਦਸ਼ਾਹ ਬਣਾ ਕੇ ਬਹਾਉਣੇ ਆ, ਜਾਂ ਫਿਰ ਜਿਹੜੇ ਜੇਲ੍ਹਾਂ ਦੇ ਅੰਦਰ ਬੰਦ ਜਿਹਨਾਂ ਦੇ ਟੱਬਰ ਉੱਡ ਗਏ, ਜਾਂ ਉਹਨਾਂ ਵਿੱਚੋਂ ਕੋਈ ਤੁਸੀਂ ਚੁਣਨਾ? ਦੱਸਿਓ, ਕਮੈਂਟ ਕਰਕੇ ਦੱਸ ਦਿਓ ਕਿਹਨੂੰ ਵੇਖਣਾ ਚਾਹੁੰਦੇ ਜੋ। ਹਾਂ, ਮੈਂ ਬਾਰ-ਬਾਰ ਫਿਰ ਇਹ ਗੱਲ ਕਹਿਣਾ ਹੈਗਾ, ਫੀਲਿੰਗ ਲੈਣੀ ਕੋਈ ਮਾੜੀ ਗੱਲ ਨਹੀਂ ਹੈ। ਮੈਂ ਆਪਣੀ ਗੱਲ ਕਰ ਲੈਂਦਾ ਹੈਗਾ, ਕਈ ਵਾਰ ਨਾ ਕਿਸੇ ਦੀ ਫੋਟੋ ਵੇਖ ਕੇ ਹੀ ਅੰਦਰ ਬੜਾ ਇੱਕ ਚਾਅ, ਇੱਕ ਬੜਾ ਇੱਕ ਉਲਾਸ, ਇੱਕ ਬੜੀ ਚੜ੍ਹਦੀ ਕਲਾ ਜਿਹੀ ਆਉਂਦੀ ਹੈ। ਉਹ ਫੀਲ ਕਰ ਲੈਣਾ ਕੋਈ ਮਾੜੀ ਗੱਲ ਨਹੀਂ ਹੁੰਦੀ ਹੈਗੀ। ਉਹਦੇ ਨਾਲ ਤੁਹਾਡੇ ਅੰਦਰ ਇੱਕ ਚਿਣਗ ਜਿਹੜੀ ਆ ਨਾ ਉਹ ਜਗਦੀ ਹੀ ਰਹਿੰਦੀ ਆ। ਉਹ ਕਿਸੇ ਵੀ ਤਰੀਕੇ ਨਾਲ ਜਗ ਸਕਦੀ ਆ, ਕੱਲ੍ਹ ਵੀ ਜੇ ਜਗੀ ਆ, ਪਰ ਜਿਹਨਾਂ ਨੇ ਕੱਲ੍ਹ ਉਹ ਸਾਰੇ ਕਾਸੇ ਨੂੰ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹਦੇ ਵਿੱਚੋਂ ਸਾਰਾ ਕੁਛ ਐਵੇਂ ਨਾ ਭਾਲੀ ਚੱਲੋ, ਤੇ ਤੁਸੀਂ ਉਹਨਾਂ ਦੇ ਦੁਆਲੇ ਹੋ ਜਾਓ ਜੇ, ਇਹ ਗੱਲ ਤਾਂ ਕੋਈ ਖਰੀ ਨਹੀਂ ਹੈਗੀ ਨਾ। ਹੁਣ ਸਮਾਪਤੀ ਆ। ਹੁਣ ਅਖੀਰ ਦੇ ਵਿੱਚ ਇੰਨੀਆਂ ਕੁ ਗੱਲਾਂ ਜ਼ਰੂਰ ਹੁਣ ਭਾਈ ਚੇਤੇ ਰੱਖਿਓ, ਦੁਬਾਰਾ ਫਿਰ ਰਿਪੀਟ ਕਰਨ ਲੱਗਾ, ਜਿਹੜੀਆਂ ਤੁਹਾਡੀਆਂ azadi ਪਸੰਦ ਧਿਰਾਂ ਨੇ ਉਹਨਾਂ ਵਿੱਚੋਂ ਕੋਈ ਸੱਜਣ ਉੱਥੇ ਕਿਉਂ ਨਹੀਂ ਗਏ? ਇੱਕ ਸਵਾਲ। ਤੇ ਦੂਸਰਾ, ਆਜ਼ਾਦੀ ਪਸੰਦ ਧਿਰਾਂ ਦੇ ਬਿਲਕੁਲ ਉਲਟ ਭੁਗਤਣ ਵਾਲੀਆਂ ਸ਼ਖਸੀਅਤਾਂ ਅਤੇ ਬੰਦੇ ਉੱਥੇ ਹਾਜ਼ਰ ਜੇ ਹੋਏ ਤਾਂ ਉਹ ਹੀ ਕਿਉਂ ਹੋਏ ਭਲਾ? ਇੱਕ ਆਹ ਸਵਾਲ ਹੈਗਾ ਜ਼ਰੂਰ, ਇਹਦਾ ਜਵਾਬ ਇੱਥੇ ਲਿਖਣ ਦੀ ਚਾਹੇ ਕੋਸ਼ਿਸ਼ ਨਾ ਕਰਿਓ, ਆਪਣੇ ਦਿਲੋਂ ਦਿਮਾਗ ਦੇ ਵਿੱਚ ਘੁਮਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਰਹੋ। ਇੰਨੀ ਕੁ ਮੇਰੀ ਬੇਨਤੀ ਹੈ ਬਸ ਜੀ। ਬਾਕੀ ਸਭ ਚੜ੍ਹਦੀ ਕਲਾ, ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਨ। ਉਹਨੇ ਬੱਚੇ ਨੇ ਜਿੱਦਾਂ ਆਖਿਆ ਕਿ ਦਸਤਾਰ ਸਿਰ ਦੇ ਉੱਪਰੋਂ ਨਹੀਂ ਲਹੂੰਗੀ, ਇਹ ਚੜ੍ਹਦੀ ਕਲਾ ਦੇ ਵਿੱਚ ਰਹੂੰਗੀ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭੂੰਗੀ, ਤੇ ਬੜੀ ਵਧੀਆ ਗੱਲ ਆ ਜੀ, ਬਹੁਤ ਚੰਗਾ। ਹੋਰ ਚਾਹੀਦਾ ਕੀ ਹੈ ਸਾਨੂੰ? ਬੜੀ ਵਧੀਆ ਗੱਲ ਵਾ ਜੇ ਉਹ ਅੱਜ ਇਸ ਮੁਲਕ ਨੂੰ ਵੀ ਸਮਰਪਿਤ ਹੋ ਕੇ ਵਿਚਰਦੇ ਆ, ਜੇ ਉਹ ਆਜ਼ਾਦੀ ਪਸੰਦ ਧਿਰਾਂ ਦੇ ਨਾਲ ਨਹੀਂ ਵੀ ਖੜਦੇ ਅੱਜ, ਸਿੱਖੀ ਸਾਂਭ ਕੇ ਰੱਖੀ ਆ ਨਾ ਜੀ। ਜ਼ਰੂਰੀ ਨਹੀਂ ਹੈਗਾ ਕਿ ਅੱਜ ਐਂ ਆ ਤੇ ਕੱਲ੍ਹ ਨੂੰ ਐ ਨਹੀਂ ਆ, ਕੱਲ੍ਹ ਨੂੰ ਹੋ ਸਕਦਾ ਐ ਵੀ ਹੋ ਜਾਵੇ। ਪਰ ਇੱਕ ਸੁਨੇਹਾ ਜ਼ਰੂਰ ਗਿਆ ਹੈਗਾ, ਤੁਹਾਡੇ ਮਨਾਂ ਦਾ ਜਿਹੜਾ ਚਾਅ ਸੀਗਾ ਉਹਨੇ ਇਹ ਜ਼ਰੂਰ ਦੱਸਿਆ ਹੈਗਾ ਕਿ ਜਦੋਂ ਆਸੇ-ਪਾਸੇ ਕੋਈ ਇੱਦਾਂ ਦਾ ਵਾਤਾਵਰਣ ਮਾਹੌਲ ਹੁੰਦਾ ਹੈਗਾ ਖਾਲਸੇ ਜਲੌ ਵਾਲਾ, ਤੇ ਉਸ ਵੇਲੇ ਜਿਹੜੇ ਸਿਰੋਂ ਮੋਨੇ ਹੈਗੇ ਆ, ਜਿਹੜੇ ਰੋਡੇ ਭੋਡੇ ਹੈਗੇ ਆ, ਜਿਹੜੇ ਸਿਰੋਂ ਵੀ ਐਨ ਸਫਾ ਚੱਟ ਹੈਗੇ ਆ, ਉਹ ਵੀ ਪੂਰੇ ਉਲਾਸ ਦੇ ਵਿੱਚ ਆ ਜਾਂਦੇ ਹੁੰਦੇ ਆ। ਇਹ ਗੱਲ ਜ਼ਰੂਰ ਕੱਲ੍ਹ ਵੀ ਵੇਖਣ ਨੂੰ ਮਿਲੀ ਹੈ, ਕੱਲ੍ਹ ਤੋਂ ਪਹਿਲਾਂ ਵੀ ਵੇਖਣ ਨੂੰ ਮਿਲੀ ਹੈ। ਸਰਬੱਤ ਖਾਲਸਾ ਹੋਇਆ ਚੱਬੇ ਦੀ ਧਰਤੀ ਦੇ ਉੱਪਰ ਵੇਖਣ ਨੂੰ ਮਿਲਿਆ ਉਹ ਸਾਰਾ ਜਾਹੋ ਜਲਾਲ। ਅੰਮ੍ਰਿਤਪਾਲ ਸਿੰਘ ਦੀ ਐਂਟਰੀ ਹੁੰਦੀ ਹੈ ਪੰਜਾਬ ਦੇ ਵਿੱਚ, ਉਸ ਵੇਲੇ ਨੌਜਵਾਨੀ ਦਾ ਜਾਹੋ ਜਲਾਲ ਵੇਖਣ ਨੂੰ ਮਿਲਿਆ। ਜਦੋਂ dastarbandi ਹੁੰਦੀ ਹੈ ਅੰਮ੍ਰਿਤਪਾਲ ਸਿੰਘ ਦੀ, ਉਹ ਸਾਰਾ ਜਾਹੋ ਜਲਾਲ ਉਸ ਵੇਲੇ ਵੇਖਣ ਨੂੰ ਮਿਲਿਆ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਤੁਹਾਡੇ ਇਹ ਜਿਹੜੇ ਜਜ਼ਬਾਤ ਹੁੰਦੇ ਨੇ, ਤੁਹਾਡੀਆਂ ਇਹ ਭਾਵਨਾਵਾਂ ਸੱਚੀਆਂ ਤੇ ਸੁੱਚੀਆਂ, ਇਹਨਾਂ ਨੂੰ ਕੋਈ ਵਹਾ ਕੇ ਹੋਰ ਪਾਸੇ ਨੂੰ ਨਾ ਲੈ ਜਾਵੇ ਕਿਤੇ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਤੁਸੀਂ ਉਹਨੂੰ ਕਾਬੂ ਰੱਖਣਾ, ਆਪਣੀਆਂ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਦੇ ਵਿੱਚ ਰੱਖਣਾ। ਔਰ ਜਿਹੜੇ ਸਹੀ ਮਾਇਨਿਆਂ ਦੇ ਵਿੱਚ ਆਜ਼ਾਦੀ ਦੇ ਪਰਵਾਨੇ ਅਤੇ ਰਾਹੀ ਪੰਧੀ ਹੈਗੇ ਆ, ਉਹਨਾਂ ਨੂੰ ਤੁਸੀਂ ਉਸ ਵੇਲੇ ਵਿਸਰ ਨਾ ਜਾਇਆ ਕਰੋ। ਚੇਤੇ ਰੱਖਿਆ ਕਰੋ ਕਿ ਜਿਹੜੀਆਂ ਉਹ ਕੁਰਸੀਆਂ ਬਾਦਸ਼ਾਹਤਾਂ ਵਾਲੀਆਂ ਡੱਠਣੀਆਂ ਨੇ ਨਾ, ਉਹਨਾਂ ਕੁਰਸੀਆਂ ਦੇ ਉੱਪਰ ਬਹਾਉਣਾ ਕਿਹਨੂੰ ਆ ਭਲਾ? ਉਹ ਜਿਨ੍ਹਾਂ ਨੂੰ ਬਹਾਉਣਾ ਹੈਗਾ ਆ, ਜਿਨ੍ਹਾਂ ਨੇ ਬਹੁਤ ਕੁਝ ਉਜਾੜਿਆ, ਉਹਨਾਂ ਦੇ ਪਰਿਵਾਰਾਂ ਵਿੱਚ ਜਾ ਕੇ ਬੈਠਿਆ ਕਰੋ ਕਿਤੇ, ਉਹਨਾਂ ਦੇ ਬਾਰੇ ਕਦੀ ਅੰਤਰ ਧਿਆਨ ਹੋ ਕੇ ਸੋਚਿਆ ਕਰੋ ਵੀ ਕੌਣ ਕਿੱਥੇ ਬੈਠਾ ਹੋਇਆ, ਜੇਲ੍ਹਾਂ 'ਚ ਵੀ ਬੈਠੇ ਹੋਇਆ ਕਈ, ਉਹਨਾਂ ਬਾਰੇ ਸੋਚਿਆ ਕਰੋ। ਖਾਲੀ ਕੁਰਸੀ ਵੇਖਿਆ ਕਰੋ, ਸੋਚਿਆ ਕਰੋ ਕਿ ਇੱਦਾਂ ਦਾ ਜਾਹੋ ਜਲਾਲ ਵਾਲਾ ਮਾਹੌਲ ਬਣਿਆ ਹੋਇਆ ਔਰ ਉਸ ਕੁਰਸੀ ਦੇ ਉੱਪਰ ਉਹਨਾਂ ਦੇ ਵਿੱਚੋਂ ਕਿਸੇ ਨੂੰ ਬਹਾਉਣਾ। ਹੋ ਸਕਦਾ ਉਹ ਪਹਿਲਾਂ ਤੋਂ ਰੱਜਿਆ ਪੁੱਜਿਆ ਸ਼ਾਹੀ ਰਜਵਾੜਾ ਨਾ ਹੋਵੇ, ਹੋ ਸਕਦਾ ਉਹਨਾਂ ਦੇ ਵਿੱਚੋਂ ਪਹਿਲੇ ਰਾਜਾ ਮਹਾਰਾਜੇ ਕੋਈ ਉਹਨਾਂ ਦੇ ਟੱਬਰਾਂ ਦੇ ਵਿੱਚੋਂ ਨਾ ਹੋਣ, ਪਰ ਕਲਪਨਾ ਕਰਿਆ ਕਰੋ ਕਿ ਉਸ ਕੁਰਸੀ ਦੇ ਉੱਪਰ ਉਹਨਾਂ ਨੂੰ ਬਹਾਉਣਾ ਜਿਨ੍ਹਾਂ ਨੇ ਆਜ਼ਾਦੀ ਦੀ ਖਾਤਰ ਆਪਣਾ ਵੱਡਾ ਯੋਗਦਾਨ ਪਾਇਆ ਹੋਊਗਾ। ਬਸ ਇੰਨੀਆਂ ਕੁ ਮੇਰੇ ਮਨ ਦੀਆਂ ਗੱਲਾਂ ਹੈਗੀਆਂ ਨੇ। ਅੱਜ ਫਿਰ ਜੇ ਕਿਸੇ ਨੂੰ ਲੱਗਾ ਹੋਵੇ ਕਿ ਕੁੱਤੇ ਵਾਂਗੂ bhupinder singh sajjan ਭੌਂਕਿਆ, ਤੇ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਅੱਜ ਫਿਰ ਲਿਖ ਸਕਦੇ ਹੋ। ਔਰ ਜਿਹੜੇ ਇੱਦਾਂ ਹੀ ਲਿਖਣਗੇ, ਜਿਹਨਾਂ ਨੇ ਤੱਕਿਆ ਹੀ ਇਹ ਆ ਕਿ ਇੱਦਾਂ ਹੀ ਆ, ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਭਾਈ ਤੁਹਾਡੀ ਸ਼ਬਦਾਵਲੀ ਦੇ ਹਿਸਾਬ ਦੇ ਨਾਲ ਫਿਰ ਤੁਸੀਂ ਜਿਹਨਾਂ ਦੀ ਸਪੋਰਟ ਕਰਦੇ ਹੋ ਅੱਖਾਂ ਬੰਦ ਕਰਕੇ, ਫਿਰ ਤੁਹਾਨੂੰ ਉਹਨਾਂ ਦੀ ਸਪੋਰਟ ਕਰਨੀ ਹੀ ਬਿਹਤਰ ਹੈ। ਤੁਸੀਂ ਸਹੀ ਚੋਣ ਕੀਤੀ ਹੋਈ ਹੈ ਫਿਰ ਸ਼ਬਦਾਵਲੀ ਦੇ ਹਿਸਾਬ ਦੇ ਨਾਲ। ਪਰ ਮੇਰੀ ਫਿਰ ਬੇਨਤੀ ਹੈ, ਅਰਦਾਸ ਵੀ ਹੈ ਕਿ ਅਕਾਲ ਪੁਰਖ ਵਾਹਿਗੁਰੂ ਜੀ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ। ਅਸੀਂ ਸਭਿਅਕ ਭਾਸ਼ਾ ਦੇ ਵਿੱਚ ਗੱਲਬਾਤ ਕਰਨੀ ਤਾਂ ਜ਼ਰੂਰ ਘੱਟੋ ਘੱਟ ਸਿੱਖੀਏ, ਹੈ ਨਾ।
ਇਹ ਸਾਡੇ ਲਈ ਬਹੁਤ ਚੰਗਾ ਹੋਊਗਾ। ਸਾਡੇ ਆਸੇ-ਪਾਸੇ ਵਾਲੇ ਲੋਕ ਘੱਟੋ ਘੱਟ ਸਾਡੇ ਤੋਂ ਜ਼ਰੂਰ ਪ੍ਰਭਾਵਿਤ ਹੋਣਗੇ, ਉਹਨਾਂ ਨੂੰ ਲੱਗੂਗਾ, ਖਰਾ ਲੱਗੂਗਾ ਉਹਨਾਂ ਨੂੰ। ਹੋਰ ਵੱਖ-ਵੱਖ ਸਿਆਸੀ ਪਾਰਟੀਆਂ ਵਾਲੇ ਤੁਸੀਂ ਦੇਖੋ, ਕਈ ਵਾਰੀ ਉਹਨਾਂ ਦੀ ਸ਼ਬਦਾਵਲੀ, ਉਹਨਾਂ ਦੀ ਬੋਲੀ ਕਿਹੋ ਜਿਹੀ ਹੁੰਦੀ ਆ। ਇੱਕ ਕਿਸੇ ਨੇ ਕੁੜੀ ਦੇ ਨਾਲ ਕੋਈ ਹਰਕਤ ਜਿਹੀ ਕਰ ਦਿੱਤੀ ਸੀਗੀ ਤੇ ਉਹ ਮੰਤਰੀ ਉਹ ਕਿੰਨੀ ਬੇਸ਼ਰਮੀ ਦੇ ਨਾਲ ਬੋਲਿਆ ਸੀਗਾ। ਉਹ ਮੰਤਰੀ ਆ ਚੁਣਿਆ ਹੋਇਆ ਲੋਕਾਂ ਦਾ ਐਦਾਂ। ਤੇ ਜੇ ਸਾਡੀਆਂ ਵੀ ਸ਼ਬਦਾਵਲੀਆਂ ਉਵੇਂ ਦੀਆਂ ਹੋਣੀਆਂ ਤੇ ਫਿਰ ਲੋਕ ਕੀ ਕੰਪੈਰੀਜ਼ਨ ਕਰਨਗੇ? ਫਿਰ ਤਾਂ ਸਾਡੇ ਆਪਣੇ ਵੀ ਕਈ ਵਾਰੀ ਕਹਿ ਦੇਣਗੇ ਕਿ ਭਾਈ ਤੁਹਾਡੇ ਨਾਲ ਫਿਰ ਆਹ ਜਿਹੜੇ ਭੁਗਤਣ ਡਏ ਨਾ, ਜਿਹਨਾਂ ਦੇ ਰਾਜ ਹੰਢਾਉਣ ਡਏ ਆ, ਜਿਹੜੇ ਸਾਡੇ ਉੱਪਰ ਬੈਠੇ ਹੋਆ, ਫਿਰ ਤੁਹਾਡੇ ਨਾਲ ਭਾਈ ਉਹੀ ਠੀਕ ਵਾ। ਅਸੀਂ ਵੀ ਬਦਲਾਅ ਜਾਂ ਮਾੜਾ ਜਿਹਾ ਲੈ ਕੇ ਕਰਨਾ ਵੀ ਕੀ ਹੈਗਾ ਆ। ਇਹ ਮੈਂ ਅਖੀਰਲੀ ਗੱਲ ਇਸ ਕਰਕੇ ਕਹੀ ਹੈ ਕਿ ਆਪਾਂ ਥੋੜ੍ਹਾ ਜਿਹਾ ਆਪਣੀ ਸ਼ਬਦਾਵਲੀ ਨੂੰ ਠੀਕ ਕਰਨ ਦੇ ਯਤਨ ਕਰੀਏ। ਬਹੁਤ ਬਹੁਤ ਧੰਨਵਾਦ, ਹੋਈਆਂ ਭੁੱਲਾਂ ਦੀ ਖਿਮਾ।